ਮੈਂ ਹਿੰਦੂ ਧਰਮ ਤੋਂ ਬਿਲੋਂਗ ਕਰਦੀ ਹਾਂ। ਮੇਰੇ ਸੱਤ ਪੁਸ਼ਤਾਂ 'ਚ ਮੈਂ ਅੱਜ ਤੱਕ ਕਿਤੇ ਸਿੱਖੀ ਨਹੀਂ ਦੇਖੀ ਹੈ। ਮੈਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬੜੀ ਮਾ- ਮਾਣ ਕਰਦੀ ਹਾਂ, ਬੜਾ ਆਦਰ ਕਰਨੀ ਹਾਂ ਔਰ ਉਸ ਤੋਂ ਬਾਅਦ ਇੰਦਰਜੀਤ ਸਿੰਘ ਬਿੱਟੂ ਵੀਰ ਜੀ ਨੂੰ ਬੜਾ ਮਾਣ ਕਰਦੀ ਹਾਂ ਕਿ ਉਹਨਾਂ ਦੇ ਇੱਕ ਬਚਨ ਕਰਕੇ ਅੱਜ ਮੈਨੂੰ ਇਹ ਸਿੱਖੀ ਦੀ ਦਾਤ ਮਿਲੀ ਹੈ। ਮੈਂ ਬਹੁਤ ਖੁਸ਼ ਹਾਂ। ਇਹਦੇ ਤੋਂ ਮੈਂ ਹਿੰਦੂ ਧਰਮ ਤੋਂ ਰ- ਹੈਗੀ ਹਾਂ। ਮੇਰੇ ਪਤੀ ਅੱਜ ਤੱਕ ਹਿੰਦੂ ਹੈਗੇ ਨੇ, ਉਹ ਹਿੰਦੂ ਧਰਮ ਤੋਂ ਬਿਲੋਂਗ ਕਰਦੇ ਨੇ। ਬਸ ਮੈਂ ਮਹਾਰਾਜ ਦੀ ਬੜੀ ਬਖਸ਼ੀਸ਼ ਨਾਲ ਮੇਰੇ ਬੱਚੇ ਤੇ ਮੈਨੂੰ ਮਹਾਰਾਜ ਨੇ ਇਹ ਸਿੱਖੀ ਦਾ ਰੂਪ ਦਿੱਤਾ ਹੈ। ਮੈਨੂੰ ਇਸ ਚੀਜ਼ ਦੀ ਬੜੀ ਖੁਸ਼ੀ ਹੈ।
मैं जब मनमुख जीवन में था, मैं क्या बताऊं, तो मैं बस खाता पीता, बस बाहर जाना, ल- मैं लड़ाई झगड़े करता था ज़्यादातर। और मैं जाता गुरुद्वारे में था, पर मुझे इंटरेस्ट नहीं था। सच बताऊं तो मेरे को कोई इंटरेस्ट नहीं था। मुझे था भाई मेरे को फ़ोटो खिंचवानी है, दर्शन किए, फटाफट फ़ोटो खिंचवाई, मैं घर चला गया। पर आज ऐसी ऐसा टाइम आ गया है, मैं क्या बताऊँ, बड़ा हैरानगी होती है कि महाराज कभी संगत के दर्शन नहीं हुए थे। हाँ, मैंने एक बार सुनी थी बाबा, लास्ट टाइम बाबा जी के दो हुक्म सुने थे गुरु गोबिंद सिंह जी के, बावन हुक्म कि भाई सिक्खी गुरु सिखों की करनी है, कभी की नहीं, पर महाराज ने बख्श दिया, दो दो जगह बख्श दी।
बोल भी, आज तू पहली बार बैठी यहाँ पे, तेरे को कैसा लगा? ਅੰਮ੍ਰਿਤ ਛਕਣ ਤਿਆਰ ਹੈ, ਸ਼ਾਇਦ ਅਗਲੇ ਹਫ਼ਤੇ ਛਕ ਵੀ ਲੈ ਬਾਬਾ ਜੀ ਦੀ ਮਿਹਰ ਦੇ ਨਾਲ। ਅੱਜ ਪਹਿਲੀ ਵਾਰੀ ਬੈਠੀ ਸਿਰਫ। ਇਹ ਪਹਿਲੀ ਵਾਰੀ ਬੱਚੀ ਆਈ ਸੀ ਸਨਾਤਨ ਧਰਮ ਤੋਂ, ਪੰਡਤ ਦੀ ਕੁੜੀ ਜਿਹੜੀ ਦੱਸੇ ਪਏ ਹੋ। ਫਸਟ ਟਾਈਮ ਫਸਟ ਟਾਈਮ ਆਉਂਦੇ ਨੇ। ਮੇਰੇ ਨੂੰ ਮੈਂ ਕਿਹਾ ਤੂੰ ਅੰਮ੍ਰਿਤ ਛਕ ਲੈ, ਮੈਨੂੰ ਨਹੀਂ ਪਤਾ ਸਿੱਖ ਹੈ, ਮੈਨੂੰ ਨਹੀਂ ਪਤਾ ਸੀ। ਮੈਂ ਕਿਹਾ ਤੂੰ ਆਈ ਹੈ ਸੇਵਾ ਕਰੀ ਹੈ। ਕਹਿੰਦੀ ਮੈਂ ਤਾਂ ਹਿੰਦੂ ਧਰਮ ਤੋਂ ਹਾਂ। ਮੈਂ ਕਿਹਾ ਤੂੰ ਅੰਮ੍ਰਿਤ ਛਕ ਸਕਦੀ ਹੈ, ਤਾਂ ਕੀ ਹੈ ਜੋ ਇਹਨੇ ਦੁਬਾਲਾ ਸਜਾ ਲਿਆ, ਸਭ ਕੁਝ ਕਰ ਲਿਆ ਔਰ ਸਾਰੀ ਖੇਡ ਕਰ ਲਈ। ਇਹ ਪੜ੍ਹਾਈ ਪਤਾ ਕਿਹੜੀ ਕਰ ਰਹੀ ਹੈ? ਦੱਸ ਕਿਹੜੀ ਪੜ੍ਹਾਈ ਕਰ ਰਹੀ
ਕਿਹੜੀ ਕਰ ਰਹੇ ਜੀ?
ਐਮਐਸਸੀ ਮੈਥਸ।
ਅੱਛਾ, ਕਿੰਨੀ ਉਮਰ ਹੈ?
तेईस साल।
ਕਿਸ ਤਰ੍ਹਾਂ ਲੱਗਿਆ ਹੁਣ ਸਿੱਖ ਧਰਮ ਵਿੱਚ, ਕਿਸ ਤਰ੍ਹਾਂ ਲੱਗਿਆ? ਕੀ ਅਨੋਖੀ ਚੀਜ਼ ਅਲੱਗ, ਕੀ ਸੈਪਰੇਟ ਕੀ ਨਜ਼ਰ ਆ ਰਿਹਾ ਤੁਹਾਨੂੰ? ਸਾਰੇ ਧਰਮ ਹਿੰਦੂ ਧਰਮ ਨੇ, ਹੋਰ ਕਾਫੀ ਕੁਝ ਦੇਖਿਆ ਤੁਸੀਂ, ਕਾਫੀ ਕਰ ਰਹੇ ਹੋ, ਕੀ ਕੀ ਅਲੱਗ ਨਜ਼ਰ ਕੀ ਆਇਆ?
पहली बात तो सच का प्रचार हो रहा है।
ਇੱਕ ਦੂਸਰਾ?
और ਧਰਮਾਂ 'ਚ ਮਤਲਬ ਸੱਚ ਦਾ ਪ੍ਰਚਾਰ ਨਹੀਂ ਕਰ ਰਹੇ ਸਹੀ ਤਰੀਕੇ ਨਾਲ, ਪਰਮਾਤਮਾ ਨਾਲ ਨਹੀਂ ਜੋੜ ਰਹੇ।
ਹੂੰ।
ਇਧਰ ਪਰਮਾਤਮਾ ਨਾਲ ਪੂਰਨ ਤਰੀਕੇ ਸੇ ਜੋੜ ਰਹੇ ਹੈ।
ਇਹ ਬੋਲਦੀ ਨਹੀਂ ਸੀ ਵੀਰ ਜੀ ਪਹਿਲੇ।
ਅੱਛਾ ਜੀ।
ਹੁਣ ਸਭ ਸੁਣ ਲਓ, ਇਹਦੇ ਕੋਲ ਕੀਰਤਨ ਸੁਣੋ, ਸਭ ਸੁਣੋ।
ਅੱਛਾ ਜੀ।
ਤੇ ਪਹਿਲੇ ਬੋਲਦੀ ਨਹੀਂ ਸੀ ਜਦੋਂ ਮੈਨੂੰ ਵੀ ਆਈ ਸੀ, ਇਹ ਵੀ ਨਹੀਂ ਬੋਲਦੀ, ਇਹਨੂੰ ਵੀ ਸ਼ੇਰ ਬਣੀ ਹੈ, ਸਭ ਬੋਲਣ ਲੱਗ।
ਸਤਿ ਸ਼੍ਰੀ ਅਕਾਲ ਦੋਸਤੋ, prime uday ਨਾਲ ਜੁੜ ਚੁੱਕੇ ਹੋ। ਤਸਵੀਰਾਂ ਨੇ ਦਿੱਲੀ ਦੇ ਚਾਂਦਨੀ ਚੌਂਕ ਦੀਆਂ। ਉਹ ਚਾਂਦਨੀ ਚੌਂਕ ਜਿੱਥੇ ਗੁਰੂ ਤੇਗ ਬਹਾਦਰ ਮਹਾਰਾਜ ਨੇ ਹਿੰਦੂ ਧਰਮ ਨੂੰ ਬਚਾਉਣ ਲਈ ਆਪਣਾ ਬਲੀਦਾਨ ਦਿੱਤਾ। ਉਹ ਚਾਂਦਨੀ ਚੌਂਕ ਜਿੱਥੇ ਭਾਈ ਮਤੀ ਦਾਸ ਦੇ ਸਰੀਰ ਨੂੰ ਆਰੇ ਦੇ ਨਾਲ ਦੋ ਫਾੜ ਕੀਤਾ ਗਿਆ। ਉਹ ਚਾਂਦਨੀ ਚੌਂਕ ਜਿੱਥੇ ਭਾਈ ਦਿਆਲੇ ਨੂੰ ਦੇਗ ਦੇ ਵਿੱਚ ਉਬਾਲਿਆ ਗਿਆ। ਉਹ ਚਾਂਦਨੀ ਚੌਂਕ ਜਿੱਥੇ ਭਾਈ ਸਤੀ ਦਾਸ ਨੂੰ ਰੂੰ ਦੇ ਨਾਲ ਸਾੜ ਦਿੱਤਾ ਗਿਆ। ਸ਼ਹੀਦਾਂ ਦੇ ਖੂਨ ਦੇ ਨਾਲ ਰੰਗੀ ਇਹ ਧਰਤੀ, ਅਸੀਂ ਉੱਥੇ ਖੜ੍ਹੇ ਹਾਂ। ਹਿੰਦੂ ਧਰਮ ਨੂੰ ਬਚਾਉਣ ਦੇ ਲਈ ਸਾਡੇ ਗੁਰੂਆਂ ਨੇ ਕੁਰਬਾਨੀਆਂ ਕੀਤੀਆਂ। ਮੈਂ ਖੜ੍ਹਾ ਇਸ ਵਕਤ ਸੀਸਗੰਜ ਦੇ ਚਾਂਦਨੀ ਚੌਂਕ। ਮੇਰੇ ਨਾਲ ਇੱਕ ਬੇਟੀ ਹੈ ਬਲਪ੍ਰੀਤ ਕੌਰ ਜੀ, ਕਾਫੀ ਸਿੱਖੀ ਦਾ ਜਜ਼ਬਾ ਹੈ।
ਸਿੱਖੀ ਖਤਮ ਹੁੰਦੀ ਜਾ ਰਹੀ ਹੈ, ਧਰਮ ਦੇ ਪ੍ਰਚਾਰ ਦੀ ਬੜੀ ਘਾਟ ਹੈ। ਸਾਡੇ ਸਿੱਖ ਧਰਮ ਦੇ ਵਿੱਚ ਗੱਲੇ ਬਥੇਰੇ ਭਰੇ ਜਾ ਰਹੇ ਨੇ, ਪਰ ਮੈਨੂੰ ਕਹਿਣ ਵਿੱਚ ਇਹ ਹਰਜ ਨਹੀਂ ਹੈਗਾ ਕਿ ਕੋਈ ਇਸ ਤਰ੍ਹਾਂ ਦਾ ਸਕੂਲ ਨਹੀਂ ਖੋਲ੍ਹਿਆ ਜਾ ਰਿਹਾ ਜਿੱਥੇ ਸਿੱਖਾਂ ਦੇ ਬੱਚਿਆਂ ਨੂੰ ਫਰੀ ਦੀ ਸਿੱਖਿਆ ਹੋਵੇ, ਜਿੱਥੇ ਉਹਨਾਂ ਨੂੰ ਸਿੱਖਿਆ ਦਿੱਤੀ ਜਾਵੇ ਸਾਹਿਬਜ਼ਾਦੇ ਕਿਵੇਂ ਸ਼ਹੀਦ ਹੋਏ ਸਨ। ਪਰ ਇਹ ਬੱਚੀ ਦਾ ਮੈਂ ਮਾਣ ਕਰਦਾ, ਛੋਟੀ ਉਮਰ ਹੈ, ਗੱਲਬਾਤ ਕਰਾਂਗਾ, ਸਿੱਖ ਧਰਮ ਦੀ ਪੂਰੀ ਜਾਣਕਾਰੀ ਹੈ। ਸਤਿ ਸ਼੍ਰੀ ਅਕਾਲ ਬੁੱਟੀ।
ਸਤਿ ਸ਼੍ਰੀ ਅਕਾਲ।
ਕੀ ਨਾਂ ਜੀ?
ਬਲਪ੍ਰੀਤ ਕੌਰ।
ਅੱਜ ਕੀ ਸੁਣਾਓਗੇ ਦਰਸ਼ਕਾਂ ਨੂੰ?
ਛੋਟੇ ਸਾਹਿਬਜ਼ਾਦਾ ਬਾਰੇ।
ਸੁਣਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਛੋਟੇ ਸਾਹਿਬਜ਼ਾਦੇ ਵਜ਼ੀਰ ਖਾਨ ਦੀ ਕਚਹਿਰੀ 'ਚ ਗਏ ਤਾਂ ਉਹਨਾਂ ਨੇ ਕੀ ਕਿਹਾ? ਦੁਨੀਆ ਦੀਵਾਨੀ ਦੇ ਪੁੱਤਰਾਂ ਦੀ ਨਿਗਾਹ ਵਿੱਚ ਹੀਰੇ ਮੋਤੀ ਤੇਰੇ ਸਾਰੇ ਕੱਚ ਸੂਬਿਆ, ਓਏ ਤੇਰਾ ਸੋਨਾ ਚਾਂਦੀ ਅਸੀਂ ਰੱਖਾਂਗੇ ਵੀ ਕਿੱਥੇ, ਸਾਡੇ ਕਿਸਿਆਂ 'ਚ ਪਹਿਲਾਂ ਹੀ ਇੰਨਾ ਸੱਚ ਸੂਬਿਆ, ਜੇ ਤੂੰ ਸਾਨੂੰ ਛੱਡ ਦਿੱਤਾ ਅਸੀਂ ਤੈਨੂੰ ਛੱਡਣਾ ਨਹੀਂ, ਜਾਣਦੇ ਆਂ ਸਿਰੇ ਦਾ ਤੂੰ ਖੱਚ ਸੂਬਿਆ। ਇਹ ਗੱਲ ਬੜੀ ਕੀਮਤੀ ਐ, ਮੁਫਤ 'ਚ ਦੱਸਦੇ ਆਂ, ਜਿੰਨਾ ਸਾਥੋਂ ਬਚ ਹੁੰਦਾ ਬਚ ਸੂਬਿਆ, ਓਏ ਤੂੰ ਬਚ ਸੂਬਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਸਤਿ ਸ਼੍ਰੀ ਅਕਾਲ ਜੀ। ਸਮੇਂ ਦੀ ਲੋੜ ਹੈ, ਕੀ ਕਾਰਨ ਹੈ ਸਿੱਖੀ ਤੋਂ ਦੂਰ ਹੁੰਦੇ ਜਾ ਰਹੇ ਨੇ? ਅਸੀਂ ਵੀ ਸਿੱਖਾਂ ਦੇ ਪੁੱਤਰ ਹੈ। ਚਲੋ ਸਾਡੀ ਬਤ- ਬੇਟੀ ਵਧੀਆ ਹੈ, ਸਿੱਖੀ ਪਹਿਰਾਵੇ ਵਿੱਚ ਹੈ, ਕਾਫੀ ਜਾਣਕਾਰੀ ਹੈ ਸਿੱਖੀ ਦੀ। ਕੀ ਕਾਰਨ ਹੈ ਸਿੱਖੀ ਤੋਂ ਕਾਫੀ ਦੂਰ ਹੁੰਦੇ ਜਾ ਰਹੇ ਨੇ? ਇੱਕ ਸਮਾਂ ਸੀ ਸਾਡੋਂ ਸਾਡੋਂ ਜਦ ਸਾਡੇ ਮਾਂ-ਬਾਪ ਹੋਇਆ ਕਰਦੇ ਸੀ, ਸਾਨੂੰ ਦੱਸਿਆ ਕਰਦੇ ਸਨ, ਪਰ ਅੱਜ ਕੱਲ੍ਹ ਬੱਚੇ ਸਿੱਖੀ ਤੋਂ ਦੂਰ ਕਿਉਂ ਹੁੰਦੇ ਜਾ ਰਹੇ ਨੇ?
ਅੱਜ ਦੇ ਟਾਈਮ 'ਚ ਜੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਅੱਜ ਦੇ ਟਾਈਮ 'ਚ ਜੋ ਸਿੱਖੀ ਵਿੱਚ ਬੱਚੇ ਜੋ ਘਾਟ ਹੋ ਰਹੀ ਹੈ ਸਿੱਖੀ ਦੀ, ਉਹ ਇਸ ਕਰਕੇ ਹੋ ਰਹੀ ਹੈ ਕਿਉਂਕਿ ਸੱਚ ਦਾ ਪ੍ਰਚਾਰ ਨਹੀਂ ਹੋ ਰਿਹਾ। ਅ ਸਾਨੂੰ ਸੱਚ ਸਿਖਾਇਆ ਨਹੀਂ ਜਾ ਰਿਹਾ। ਜੇ ਸੱਚ ਸਿਖਾਇਆ ਜਾ ਰਿਹਾ ਤੇ ਸਮਝਾਇਆ ਨਹੀਂ ਜਾ ਰਿਹਾ। ਜੇ ਸਮਝਾਇਆ ਜਾ ਰਿਹਾ ਤੇ ਅਸੀਂ ਉਹਦੇ ਤੇ ਚੱਲ ਨਹੀਂ ਰਹੇ। ਸਿਰਫ ਇੱਕੋ ਇੱਕ ਜੱਥਾ ਹੈ ਅੱਜ ਦੀ ਡੇਟ 'ਚ, ਬੜੇ ਮਾਣ ਨਾਲ ਕਹਿਣਾ ਚਾਹੁੰਦੀ ਹੈ, ਨਾਨਕ ਕੇ ਘਰ ਕੇਵਲ ਨਾਮ, ਜਿੱਥੇ ਸੱਚ ਨਾਲ ਜਿੱਥੇ ਸਾਨੂੰ ਸੱਚ ਨਾਲ ਜੋੜਿਆ ਜਾਂਦਾ ਹੈ ਤੇ ਸਾਨੂੰ ਸੱਚ ਨਾਲ ਜੀਣਾ ਸਿਖਾਇਆ ਜਾਂਦਾ ਹੈ। ਤੇ ਮੈਂ ਹਿੰਦੂ ਧਰਮ ਤੋਂ ਬਿਲੋਂਗ ਕਰਦੀ ਹਾਂ। ਮੇਰੇ ਸੱਤ ਪੁਸ਼ਤਾਂ 'ਚ ਮੈਂ ਅੱਜ ਤੱਕ ਕਿਤੇ ਸਿੱਖੀ ਨਹੀਂ ਦੇਖੀ ਹੈ। ਮੈਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬੜੀ ਮਾ- ਮਾਣ ਕਰਦੀ ਹਾਂ, ਬੜਾ ਆਦਰ ਕਰਨੀ ਹਾਂ ਔਰ ਉਸ ਤੋਂ ਬਾਅਦ ਇੰਦਰਜੀਤ ਸਿੰਘ ਬਿੱਟੂ ਵੀਰ ਜੀ ਨੂੰ ਬੜਾ ਮਾਣ ਕਰਦੀ ਹਾਂ ਕਿ ਉਹਨਾਂ ਦੇ ਇੱਕ ਬਚਨ ਕਰਕੇ ਅੱਜ ਮੈਨੂੰ ਇਹ ਸਿੱਖੀ ਦੀ ਦਾਤ ਮਿਲੀ ਹੈ। ਮੈਂ ਬਹੁਤ ਖੁਸ਼ ਹਾਂ। ਇਹਦੇ ਤੋਂ ਮੈਂ ਹਿੰਦੂ ਧਰਮ ਤੋਂ ਰ- ਹੈਗੀ ਹਾਂ। ਮੇਰੇ ਪਤੀ ਅੱਜ ਤੱਕ ਹਿੰਦੂ ਹੈਗੇ ਨੇ, ਉਹ ਹਿੰਦੂ ਧਰਮ ਤੋਂ ਬਿਲੋਂਗ ਕਰਦੇ ਨੇ। ਬਸ ਮੈਂ ਮਹਾਰਾਜ ਦੀ ਬੜੀ ਬਖਸ਼ੀਸ਼ ਨਾਲ ਮੇਰੇ ਬੱਚੇ ਤੇ ਮੈਨੂੰ ਮਹਾਰਾਜ ਨੇ ਇਹ ਸਿੱਖੀ ਦਾ ਰੂਪ ਦਿੱਤਾ ਹੈ। ਮੈਨੂੰ ਇਸ ਚੀਜ਼ ਦੀ ਬੜੀ ਖੁਸ਼ੀ ਹੈ।
ਤੁਹਾਨੂੰ ਇਸ ਗੱਲ ਦਾ ਜਾਣਕਾਰੀ ਹੈ ਕਿ ਗੁਰੂ ਤੇਗ ਬਹਾਦਰ ਮਹਾਰਾਜ ਨੇ ਹਿੰਦੂ ਧਰਮ ਨੂੰ ਬਚਾਉਣ ਦੇ ਲਈ ਆਪਣੀ ਕੁਰਬਾਨੀ ਦਿੱਤੀ ਇਸ ਜਗ੍ਹਾ ਤੇ, ਜਿਸ ਜਗ੍ਹਾ ਤੇ ਤੁਸੀਂ ਪਵਿੱਤਰ ਜਗ੍ਹਾ ਤੇ ਖੜ੍ਹੇ ਹੋ। ਹਿੰਦੂ ਧਰਮ ਤੁਸੀਂ ਗ੍ਰਹਿਣ ਕੀਤਾ, ਸਿੱਖ ਧਰਮ ਦੇ ਵਿੱਚ ਤੁਸੀਂ ਆਏ ਹੋ। ਇਹ ਹੁਣ ਕਿਸ ਤਰ੍ਹਾਂ ਹੋਏਗਾ? ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਹੈ ਕਿ ਸਾਨੂੰ ਸੱਚ ਨਹੀਂ ਸਿਖਾਇਆ ਜਾ ਰਿਹਾ, ਸਾਨੂੰ ਕੀ ਕਰਨਾ ਪਏਗਾ? ਇਹ ਬੇਟੀ ਕਰ ਰਹੀ ਹੈ, ਕੀ ਕਰਨਾ ਪਏਗਾ, ਕੀ ਹੰਬਲਾ ਮਾਰਨਾ ਪਏਗਾ?
ਸਭ ਤੋਂ ਵੱਡੀ ਗੱਲ ਹੈ, ਸਭ ਤੋਂ ਪਹਿਲੇ ਸਾਨੂੰ ਗੁਰੂ ਵਾਲਾ ਬਣਨਾ ਹੈ।
ਗੁਰੂ ਵਾਲਾ ਬਣਨ ਤੋਂ ਬਾਅਦ ਜਦ ਅਸੀਂ ਅੰਮ੍ਰਿਤ ਛਕ ਲਾਂਗੇ, ਸਾਨੂੰ ਇੱਕ ਇਹੋ ਜਿਹਾ ਸਕੂਲ ਚਾਹੀਦਾ ਜਿੱਥੇ ਸੱਚ ਦਾ ਪ੍ਰਚਾਰ ਔਰ ਸੱਚ ਸਿਖਾਇਆ ਜਾਂਦਾ ਹੈ। ਅਸੀਂ ਨਾਨਕ ਕੇ ਘਰ ਕੇਵਲ ਨਾਮ ਨਾਲ ਜਦ ਤੋਂ ਜੁੜੇ ਹਾਂ, ਸਾਨੂੰ ਦੁਨੀਆ ਵਿੱਚ ਸੱਚ ਸਮਝਾਇਆ ਜਾ ਰਿਹਾ ਹੈ ਕਿ ਅਸੀਂ ਮੋਹ ਮਾਇਆ ਤੋਂ ਕਿਵੇਂ ਟੁੱਟਣਾ ਹੈ, ਪਰਿਵਾਰ ਵੱਲ ਪਰਿਵਾਰ ਨਾਲ ਰਹਿੰਦੇ ਹੋਏ ਪਰਿਵਾਰ ਤੋਂ ਨਿਰਲੇਪ ਕਿਵੇਂ ਰਹਿਣਾ ਹੈ। ਇਹ ਸਾਨੂੰ ਸੱਚ ਸਿਖਾਇਆ ਜਾ ਰਿਹਾ। ਜਿਸ ਦਿਨ ਇਹ ਸੱਚ ਸਾਡੇ ਅੰਦਰ ਆ ਜਾਏਗਾ ਤੇ ਅਸੀਂ ਮਨ ਤੋਂ ਤੇ ਤਨ ਤੋਂ ਸੱਚੇ ਹੋ ਜਾਵਾਂਗੇ ਤੇ ਆਪੇ ਸਿੱਖੀ ਦਾ ਪ੍ਰਚਾਰ ਬਹੁਤ ਅੱਛਾ ਹੋ ਜਾਏਗਾ।
ਅੰਮ੍ਰਿਤ ਦੇ ਵਿੱਚ ਕਿਹੜੀ ਚੀਜ਼ ਹੁੰਦੀ ਹੈ ਜਿਹੜੀ ਗਿੱਦੜਾਂ ਨੂੰ ਸ਼ੇਰ ਬਣਾ ਦਿੰਦੀ ਹੈ?
ਅੰਮ੍ਰਿਤ ਵਿੱਚ ਹੁੰਦੀ ਹੈ ਬਾਣੀ।
ਹੋਰ ਕੀ ਹੁੰਦਾ?
ਔਰ ਜਿਹੜੇ ਪੰਜ ਪਿਆਰੇ ਬੋਲਦੇ ਨਾ ਤੇ ਅ, ਕਿ ਮਤਲਬ ਅੱਜ ਅੱਜ ਤੋਂ ਤੁ- ਅ, ਜਦ ਉਹ ਅੰਮ੍ਰਿਤ ਛਕਾਉਂਦੇ ਨੇ ਤੇ ਉਹ ਕਹਿੰਦੇ ਨਾ ਕਿ ਅੱਜ ਤੋਂ ਤੁਹਾਡੇ ਮਤਲਬ ਤੁਹਾਡੇ ਪਿਤਾ ਗੁਰੂ ਗੋਬਿੰਦ ਸਿੰਘ ਜੀ ਤੇ ਤੁਹਾਡੀ ਮਾਤਾ।
ਜਦੋਂ ਅੰਮ੍ਰਿਤ ਛਕਾਉਂਦੇ ਨੇ, ਪਤਾਸੇ ਹੁੰਦੇ ਆ, ਗੁਰਬਾਣੀ ਹੁੰਦੀ ਹੈ, ਖੰਡਾ ਸਾਹਿਬ ਹੁੰਦਾ ਏ। ਇੰਨੀ ਸ਼ਕਤੀ ਕਿੱਥੋਂ ਆਉਂਦੀ ਹੈ ਕਿ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣ ਜਾਂਦੇ ਨੇ, ਜਦੋਂ ਫਿਰ ਸ਼ੇਰ ਬਣ ਜਾਂਦੇ ਨੇ, ਗਿੱਦੜ ਵੀ ਸ਼ੇਰ ਬਣ ਜਾਂਦੇ ਨੇ, ਕੀ ਹੈ?
ਜਦੋਂ ਅੰਮ੍ਰਿਤ ਛਕਾਉਂਦੇ ਤਾਂ ਉਹ ਕਹਿੰਦੇ ਨੇ ਨਾ ਕਿ ਮੈਂ ਕਿ ਬਈ ਅ- ਅੱਜ ਤੋਂ ਤੁਹਾਡੇ ਪਿਤਾ ਗੁਰੂ ਗੋਬਿੰਦ ਸਿੰਘ ਜੀ ਤੇ ਤੋਂ ਤੁਹਾਡੀ ਮਾਤਾ ਗੁਰਸਾਹਿਬ ਕੌਰ ਜੀ। ਇਹੀ ਸੁਣ ਕੇ ਮਤਲਬ ਸਿੱਖਾਂ ਦੇ ਅੰਦਰ ਇੰਨਾ ਅ, ਮਤਲਬ ਇੰਨਾ ਉਹ ਹੁੰਦਾ ਹੈ, ਮਤਲਬ ਉਹਨਾਂ ਦੇ ਅੰਦਰ ਜੋਸ਼ ਆ ਜਾਂਦਾ ਹੈ ਕਿ ਮਤਲਬ ਮੇਰੇ ਮੇਰੇ ਪਿਤਾ ਗੁਰੂ ਗੋਬਿੰਦ ਸਿੰਘ ਜੀ ਹੈ, ਮਤਲਬ ਇਹੀ ਜੋਸ਼ ਹੁੰਦਾ ਉਹਨਾਂ ਦੇ ਨਾਲ।
ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ। ਇਹ ਸਿੰਘ ਸਾਹਿਬ ਵਧਾਈ ਦੇ ਪਾਤਰ ਨੇ, ਪਹਿਲਾਂ ਹੀ ਹਟਿਓ ਪਿੱਛੇ। ਇਹ ਸਿੰਘ ਸਾਹਿਬ ਜੀ, ਇੱਧਰ ਕਰਿਓ ਕੈਮਰਾ। ਪਹਿਲਾਂ ਹੀ ਇਹ ਲੱਡੂ ਵੰਡ ਰਹੇ ਨੇ ਤੇ ਗੁਰੂ ਤੇਗ ਬਹਾਦਰ ਦੇ ਸ਼ਹੀਦੀ ਸਥਾਨ ਤੇ ਬੈਠੇ ਨੇ। ਭਾਈ ਮਤੀ ਦਾਸ ਦਾ ਵੀ ਸ਼ਹੀਦੀ ਸਥਾਨ ਹੈ। ਖੂਨ ਦੇ ਨਾਲ ਰੰਗੀ ਹੋਈ ਧਰਤੀ ਨੂੰ ਜੇ ਅਸੀਂ ਭੁੱਲ ਗਏ, ਜੇ ਅਸੀਂ ਸਾਹਿਬਜ਼ਾਦਿਆਂ ਨੂੰ ਭੁੱਲ ਗਏ, ਸਰਕਾਰਾਂ ਤਾਂ ਪਹਿਲੇ ਹੀ ਚਾਹੁੰਦੀਆਂ ਨੇ ਕਿ ਸਿੱਖ ਧਰਮ ਖਤਮ ਹੀ ਹੋ ਜਾਵੇ, ਕਿਉਂਕਿ ਸਿੱਖੀ ਬੇਟੀ ਨੇ ਗੱਲ ਕੀਤੀ ਹੈ, ਖੰਡੇ ਦੇ ਵਿੱਚੋਂ ਅੰਮ੍ਰਿਤ ਇਸ ਤਰ੍ਹਾਂ ਦਾ ਛਕਾਇਆ, ਜਦੋਂ ਛਕ ਲੈਂਦਾ ਬੰਦਾ ਤੇ ਫਿਰ ਚਾਲੀ ਸਿੰਘ ਵੀ ਦਸ ਦਸ ਲੱਖ ਨੂੰ ਚਮਕੌਰ ਸਾਹਿਬ ਦੀ ਗਲੀ ਦੇ ਵਿੱਚ ਭਾਜੜਾਂ ਪਾ ਜਾਂਦੇ ਨੇ। ਇਹੀ ਗੱਲਾਂ ਨੇ ਜਿਹੜੀ ਸਰਕਾਰਾਂ ਨੂੰ ਡਰਾਉ- ਡਰਾਉਂਦੀਆਂ ਨੇ, ਪਰ ਇਹ ਸਿੱਖੀ ਇਹੋ ਜਿਹੀ ਚੀਜ਼ ਹੈ, ਖਤਮ ਨਹੀਂ ਹੋਈ, ਕਦੇ ਨਹੀਂ ਖਤਮ ਹੁੰਦੀ, ਨਾ ਹੋਏਗੀ। ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ, ਵਧਾਈ ਦੇ ਪਾਤਰ ਹੋ, ਛੋਟੇ ਛੋਟੇ ਬੱਚਿਆਂ ਨੂੰ ਇੰਨੀ ਸਿੱਖਿਆ ਦੇ ਰਹੇ ਹੋ।
ਬਾਬਾ ਜੀ, ਇਹ ਜ- ਇਹ ਹੁਣ ਆਪ ਜੀ ਸਵਾਲ ਪੁੱਛੇ ਸੀ ਨਾ ਬੱਚਿਆਂ ਕੋਲੋਂ ਕਿ ਐਸਾ ਕੀ ਹੈ ਸ਼ੇਰ ਬਣ ਜਾਂਦਾ ਹੈ। ਜਦ ਬਾਣੀ, ਜਿਹਨੂੰ ਅੰਮ੍ਰਿਤ ਬਾਣੀ ਹੈ ਨਾ, ਬਾਣੀ ਗੁਰੂ ਗੁਰੂ ਹੈ, ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ। ਅਗਰ ਇਹ ਗੁਰੂ ਦੇ ਸਿੱਖ ਬਾਣੀ ਨੂੰ ਅੰਮ੍ਰਿਤ ਸਮਝ ਕੇ ਲੈਣੀ, ਅੰਮ੍ਰਿਤ ਦਾ ਮਰਨ ਦਾ ਮਤਲਬ, ਮਰਦ ਦਾ ਮਤਲਬ ਮਰਨਾ, ਅੰਮ੍ਰਿਤ ਦਾ ਮਤਲਬ ਹੁੰਦਾ ਨਾ ਮਰਨਾ, ਅਮਰ ਹੋ ਜਾਣਾ। ਅਗਰ ਇੱਕ ਨੂੰ ਲਫ਼ਜ਼ ਸਮਝਾਂਗੇ ਤੇ ਫਿਰ ਤੇ ਅਸੀਂ ਲਫ਼ਜ਼ ਕਰਕੇ ਦੁਨੀਆ 'ਚ ਕਿੱਥੇ ਜਾ ਰਹੇ ਹਾਂ, ਤੇ ਜੇ ਅਸੀਂ ਅੰਮ੍ਰਿਤ ਸਮਝਾਂਗੇ ਤੇ ਫਿਰ ਅੰਮ੍ਰਿਤ ਵੀ ਅਮਰ ਸੋਹੇ। ਸਤਿਗੁਰੂ ਕਹਿੰਦੇ ਨੇ ਕਿ ਅਗਰ ਅਸੀਂ ਅੰਮ੍ਰਿਤ ਜੇ ਮਹਾਰਾਜ ਖੰਡੇ ਬਾਟੇ ਦਾ ਚਿੜੀਆਂ ਤਵੇਂ ਬਾਜ ਚੜਾਉ ਸਵੇ ਤਵੇਂ ਗੋਬਿੰਦ ਸਿੰਘ ਨਾਮ ਸਵਾ ਲੱਖ ਏਕ ਲੜਾਉ ਮਹਾਰਾਜ ਕਹਿੰਦੇ ਨੇ, ਤੇ ਉਹਦੇ 'ਚ ਕਿਹੜੀ ਚੀਜ਼ ਸੀ ਐਸੀ ਜਿਹੜੀ ਘੋਲ ਕੇ ਪਾਈ ਸੀ ਮਹਾਰਾਜ ਨੇ? ਬਾਣੀ ਸੀ ਨਾ। ਬਾਣੀ ਨੂੰ ਜਲ 'ਚ ਘੋਲ ਕੇ ਪਾਉਣ ਦਾ ਕੀ ਮਤਲਬ ਸੀ? ਅਸੀਂ ਉਹ ਜਲ ਛਕਦੇ ਹਾਂ ਕਿ ਸਾਡੇ ਅੰਦਰ ਉਹ ਚੀਜ਼ ਆਏ, ਪਰ ਸਾਡੇ ਅੰਦਰ ਜਲ ਹੀ ਆਇਆ, ਉਹ ਸ਼ਕਤੀ ਨਹੀਂ ਆਈ। ਕਿਉਂ ਨਹੀਂ ਆਈ? ਕਿਉਂਕਿ ਜੋ ਚੀਜ਼ ਸਾਨੂੰ ਦੇਣਾ ਚਾਹੁੰਦਾ ਸੀ ਉਸ ਨੂੰ ਸਮਝ ਨਹੀਂ ਪਾਏ।
ਸਾਡੀ ਕੌਮ ਦੇ ਵਿੱਚ ਬੜੇ ਜਥੇਦਾਰ ਨੇ, ਬੜਾ ਕੁਝ ਹੈ ਸਾਡੀ ਕੌਮ ਦੇ ਵਿੱਚ, ਬਹੁਤ ਵੱਡੇ ਵੱਡੇ ਜਥੇਦਾਰ ਨੇ। ਸਿੱਖ ਧਰਮ ਦੇ ਰਸਤੇ ਤੇ ਕੋਈ ਜੋ ਚੱਲਦਾ ਹੈ ਜਾਂ ਸਾਡੀ ਕੌਮ ਦੇ ਬੱਚਿਆਂ ਨੂੰ ਚਲਾਉਂਦਾ ਹੈ, ਉਹਨੂੰ ਕਸ਼ਟਾਂ ਵਿੱਚ ਹੀ ਪਾਇਆ ਜਾਂਦਾ। ਭਾਵੇਂ ਅੰਮ੍ਰਿਤਪਾਲ ਦੀ ਗੱਲ ਕਰੀਏ, ਭਾਵੇਂ ਹੋਰ ਗੱਲ ਕਰੀਏ, ਜਿਹਨੇ ਵੀ ਸਿੱਖ ਧਰਮ ਦੀ ਗੱਲ ਕੀਤੀ ਹੈ ਜਾਂ ਉਹ ਤਸ਼ੱਦਦ ਦਾ ਸਰਕਾਰ।
ਸ਼ਿਕਾਰ ਹੋਇਆ ਜਾਂ ਉਹ ਜੇਲ੍ਹਾਂ ਵਿੱਚ ਗਏ ਨੇ। ਤੁਹਾਨੂੰ ਡਰ ਨਹੀਂ ਲੱਗਦਾ ਇਹਨਾਂ ਗੱਲਾਂ ਤੋਂ? ਤੁਸੀਂ ਇੱਕ ਪਨੀਰੀ ਤਿਆਰ ਕਰ ਰਹੇ ਹੋ ਦਿੱਲੀ ਦੇ ਵਿੱਚ।
ਨਹੀਂ, ਡਰਨਾ ਕੀ ਹੈ ਕਿ ਅਸੀਂ ਕਿਸ ਕਿਸ ਗੱਲ ਤੇ ਅਸੀਂ ਬਾਣੀ ਦੇ ਨਾਲ ਕਹਿੰਦੇ ਸ਼ੇਰ ਬਣਦੇ ਨੇ। ਅਸੀਂ ਬਾਣੀ ਪੜ੍ਹਦੇ ਹਾਂ, ਮਾਰੇ ਰਾਖੇ ਏਕੋ ਆਪ, ਮਾਨੁਖ ਕੇ ਕਿਛ ਨਾਹੀ ਹਾਥ। ਬੰਦੇ ਦੇ ਹੱਥ 'ਚ ਕੀ ਹੈ? ਬੰਦਾ ਕਰ ਸਕਦਾ ਕੁਛ? ਤੁਹਾਡੇ ਕੋਲ ਵੀਹ ਕਰੋੜ ਰੁਪਇਆ ਪਿਆ ਹੋਏ, ਬਿਮਾਰੀ ਹੋਏ ਤੇ ਤੁਸੀਂ ਕਿਹਾ ਕਿਡਨੀ ਚਾਹੀਦੀ ਹੈ, ਕਿਡਨੀ ਨਹੀਂ ਮਿਲ ਰਹੀ, ਵੀਹ ਕਰੋੜ ਕੀ ਕਰੇਗਾ? ਰੱਖੇਗਾ ਤਾਂ ਰੱਬ, ਤੇ ਰੱਬ ਚਾਹੇ ਬਿਨਾਂ ਬਾਬਾ ਹੋਵੇ ਬਿਨਾਂ ਸਾਸ ਤੇ ਰੱਖੇ, ਬਿਨਾਂ ਸਾਸ ਤੋਂ ਰੱਖ ਲਵੇ ਪਰਮਾਤਮਾ, ਪਰਮਾਤਮਾ ਕਰ ਸਕਦਾ ਸਾਰਾ। ਗਾ- ਹੁਣ ਅਗਰ ਸ਼ਬਦ ਰੂਪ ਵਿੱਚ ਅਸੀਂ ਚੱਲੀਏ, ਖਾਲੀ ਐਵੇਂ ਬਾਣੀ ਪੜ੍ਹ ਲਈਏ ਤੇ ਫਿਰ ਕੁਛ ਵੀ ਨਹੀਂ ਹੈ। ਤੇ ਜੇ ਉਹਨੂੰ ਸੱਚ ਮੰਨੀਏ ਤਾਂ ਰੱਬ ਨਾਲ ਹੈ।
ਨਾਂ ਕੀ ਹੈ ਜੀ?
ਇੰਦਰਜੀਤ ਸਿੰਘ।
ਇੰਦਰਜੀਤ ਸਿੰਘ ਜੀ ਵਧਾਈ ਦੇ ਪਾਤਰ ਨੇ। ਇਹ ਛੋਟੇ ਛੋਟੇ ਜਿਹੜੀਆਂ ਕੋਸ਼ਿਸ਼ਾਂ ਹੁੰਦੀਆਂ ਨੇ, ਜੇ ਕੋਸ਼ਿਸ਼ਾਂ ਜਾਰੀ ਰਹਿਣਗੀਆਂ ਤਾਂ ਸਿੱਖੀ ਬਚੇਗੀ। ਜੇ ਇਹ ਕੋਸ਼ਿਸ਼ਾਂ ਖਤਮ ਹੋ ਗਈਆਂ ਤਾਂ ਸਾਨੂੰ ਬੜਾ ਮੁਸ਼ਕਲ ਹੋਇਆ, ਸਾਨੂੰ ਆਪਣਾ ਆਪ ਪਛਾਣਨਾ ਬੜਾ ਮੁਸ਼ਕਲ ਹੋ ਜਾਣਾ ਵੀ ਸਿੱਖ ਹੁੰਦੇ ਕੀ ਸੀ। ਹਾਂਜੀ,
ਸ੍ਰੀ ਜਪਜੀ ਸਾਹਿਬ ਦੀ ਬਾਣੀ ਪੜ੍ਹਦੇ ਹਾਂ ਅਸੀਂ ਪਹਿਲੀ, ਸਾਨੂੰ ਪਹਿਲੀ ਬਾਣੀ ਹੈ। ਹੁਣ ਅਸੀਂ ਉਸ ਬਾਣੀ ਨੂੰ ਪੜ੍ਹਦੇ ਆਏ ਹਾਂ, ਬੱਚੀ ਨਵੀਂ ਹੈ, ਇੱਥੇ ਸੇਵਾ ਕਰਦੀ ਹੈ ਕੁਝ, ਅੱਜ ਇਹਨੂੰ ਕਈ ਟਾਈਮ ਤੋਂ ਸਾਨੂੰ ਨੋਟ ਕਰਦੀ ਹੈ, ਅੱਜ ਇਹ ਬਹਿ ਗਈ, ਇਹਨੇ ਕਿੱਦਾਂ ਸੁਣੀ ਸਮਝੀ, ਇਹ ਪਹਿਲੀ ਵਾਰੀ ਬੈਠੀ ਇੱਥੇ ਅੱਜ। ਮਤਲਬ ਇਹਨੇ ਕਿੰਨੇ ਟਾਈਮ ਤੋਂ ਆ ਰਹੀ ਬੇਟਾ? ਬੋਲ ਵੀ, ਅੱਜ ਤੂੰ ਪਹਿਲੀ ਵਾਰ ਬੈਠੀ ਯਹਾਂ ਪੇ, ਤੇਰੇ ਕੋ ਕੈਸਾ ਲਗਾ? ਅੰਮ੍ਰਿਤ ਛਕਣ ਤਿਆਰ ਹੈ, ਸ਼ਾਇਦ ਅਗਲੇ ਹਫ਼ਤੇ ਛਕ ਵੀ ਲੈ ਬਾਬਾ ਜੀ ਦੀ ਮਿਹਰ ਦੇ ਨਾਲ। ਅੱਜ ਪਹਿਲੀ ਵਾਰੀ ਬੈਠੀ ਸਿਰਫ। ਇਹ ਪਹਿਲੀ ਵਾਰੀ ਬੱਚੀ ਆਈ ਸੀ ਸਨਾਤਨ ਧਰਮ ਤੋਂ, ਪੰਡਤ ਦੀ ਕੁੜੀ ਜਿਹੜੀ ਦੱਸੇ ਪਏ ਹੋ, ਫਸਟ ਟਾਈਮ ਫਸਟ ਟਾਈਮ ਆਉਂਦੇ ਨੇ।
ਹਾਂ, ਜਿਹਨਾਂ
ਮੈਂ ਇਹਨੂੰ ਮੈਂ ਕਿਹਾ ਤੂੰ ਅੰਮ੍ਰਿਤ ਛਕ ਲੈ, ਮੈਨੂੰ ਨਹੀਂ ਪਤਾ ਸਿੱਖ ਹੈ, ਮੈਨੂੰ ਨਹੀਂ ਪਤਾ ਸੀ। ਮੈਂ ਕਿਹਾ ਤੂੰ ਆਈ ਹੈ ਸੇਵਾ ਕਰੀ, ਕਹਿੰਦੀ ਮੈਂ ਤਾਂ ਹਿੰਦੂ ਧਰਮ ਤੋਂ ਹਾਂ। ਮੈਂ ਕਿਹਾ ਅੰਮ੍ਰਿਤ ਛਕ ਸਕਦੀ ਹੈ, ਤਾਂ ਕੀ ਹੈ?
ਇੱਕ ਇੱਕ ਹਿੰਦੂ ਬੇਟੀ ਸਾਡੀ ਸਾਡੀ ਸਿਸਟਰ ਇੱਕ ਸਿੱਖ ਧਰਮ ਅਪਣਾ ਲੈਂਦੀ ਹੈ। ਅਸੀਂ ਸਿੱਖਾਂ ਦੇ ਘਰ ਵਿੱਚ ਜੰਮ ਕੇ ਅਸੀਂ ਸਿੱਖ ਨਹੀਂ ਬਣਦੇ, ਅਸੀਂ ਬੇਸ਼ਰਮ ਹੈ। ਅਸੀਂ ਕਿਹੜੀ ਨਸਲ ਵਿੱਚੋਂ ਹੋਏ?
ਅਸੀਂ ਬੇਸ਼ਰਮ ਹੈ, ਰੋਜ਼ ਬੋਲਦੇ ਹਾਂ ਅਸੀਂ ਬੇਸ਼ਰਮ ਹੈ। ਦੇਖੋ ਅਸੀਂ ਜਪਜੀ ਸਾਹਿਬ ਪੜ੍ਹਨ ਵਾਲੇ ਸਿੱਖ ਹਾਂ, ਠੀਕ ਹੈ। ਸਤਿਗੁਰ ਦੀ ਇੱਕ ਬਾਣੀ 'ਚ ਪੰਕਤੀ ਹੈ, ਮੰਨੇ ਤਰੇ ਤਾਰੇ ਗੁਰਸਿੱਖ। ਅਸੀਂ ਪੜ੍ਹਦੇ ਹਾਂ ਨਾ ਪਹਿਲੇ ਜਪਜੀ ਸਾਹਿਬ ਜੀ ਬਾਣੀ ਦੀ ਹੈ, ਇਹ ਬਾਣੀ ਜਪਜੀ ਸਾਹਿਬ ਦੀ ਹੈ, ਮੰਨੇ ਤਰੇ ਤਾਰੇ ਗੁਰਸਿੱਖ, ਮੰਨੇ ਨਾਨਕ ਬਿਨ ਭਿੱਖ, ਐਸਾ ਨਾਮ ਨਿਰੰਜਨ ਜੇ ਕੋ ਮੰਨੇ। ਹੁਣ ਦੇਖੋ ਇਹਦੇ 'ਚ ਪਹਿਲਾ ਅੱਖਰ ਹੈ ਮੰਨੇ। ਗੁਰੂ ਗੁਰੂ ਨਾਨਕ ਸਾਹਿਬ ਪੜ੍ਹਨ ਵਾਸਤੇ ਨਹੀਂ ਕਹਿ ਰਹੇ, ਕਹਿ ਰਹੇ ਮੰਨਣ ਵਾਸਤੇ, ਠੀਕ ਹੈ। ਇਹ ਇਹਨਾਂ ਨੂੰ ਬੁਲਾਇਆ ਜਾ ਰਿਹਾ ਕਿ ਮੰਨੇ, ਜੇ ਬਈ ਤੂੰ ਮੰਨੇਗਾ, ਇਹਨੂੰ ਕਿਹਾ ਮੰਨੇ, ਇਹਨੂੰ ਗੱਲ ਸਮਝ ਆਈ ਮੰਨੇ ਮਤਲਬ ਕੀ ਹੋਇਆ ਬੇਟਾ? ਮੰਨਣ ਦਾ ਮਤਲਬ ਕੀ ਹੋਇਆ?
ਮੰਨਣਾ, ਮੰਨਣਾ।
ਮੰਨਣਾ। ਉਸ ਤੋਂ ਅਗਲਾ ਅੱਖਰ ਤਰੇ, ਜੇ ਮੰਨੇਗਾ ਤਾਂ ਕੀ ਹੋਏਗਾ? ਤਰੇਗਾ। ਤੀ- ਤੀਸਰਾ ਅਕਸ਼ਰ ਹੈ ਤਾਰੇ। ਤਾਰੇ, ਤੁਸੀਂ ਕਹੋਗੇ ਤਾਰੇਗਾ ਕੌਣ? ਤਾਰੇ ਕੁਐਸਚਨ ਹੋ ਗਿਆ। ਮੰਨੇਗਾ ਤੇ ਤਰੇਗਾ ਤੇ ਤਾਰੇ, ਹੁਣ ਉਹ ਕਿਹੜਾ ਤਾਰੇਗਾ ਮੰਨਣ ਤੋਂ ਬਾਅਦ? ਤਾਰੇ। ਉਹ ਚੌਥਾ ਅੱਖਰ ਹੈਗਾ ਗੁਰੂ। ਹੁਣ ਗੁਰੂ ਆ ਗਿਆ ਚਾਰ ਅੱਖਰ ਤੇ, ਪਹਿਲਾ ਆਇਆ ਮੰਨੇ, ਫਿਰ ਆਇਆ ਤਰੇ, ਫਿਰ ਆਇਆ ਤਾਰੇ, ਫਿਰ ਆਇਆ ਗੁਰੂ। ਤੇ ਕਿਹਨੂੰ ਤਾਰੇਗਾ? ਪਹਿਲਾ ਹੈਗਾ ਸੀ ਮੰਨਣ ਵਾਲਾ, ਤੇ ਪੱਕ- ਪੰਜਵੇਂ ਨੰਬਰ ਤੇ ਕੀ ਆਇਆ? ਸਿੱਖਣ ਵਾਲਾ, ਸਿੱਖ।
ਬਾਬਾ ਅਜੀਤ ਸਿੰਘ ਜਦੋਂ ਜੰਗ ਨੂੰ ਚਲਾ ਗਿਆ ਸੀ, ਜੁਝਾਰ ਸਿੰਘ ਜੁਝਾਰ ਸਿੰਘ ਚਲਿਆ ਗਿਆ ਸੀ, ਅਜੀਤ ਸਿੰਘ ਰਹਿ ਗਿਆ ਸੀ, ਛੋਟੀ ਉਮਰ ਸੀ, ਸ਼ਾਇਦ ਤੁਹਾਡੀ ਉਮਰ ਸੀ। ਤਾਂ ਬਾਬਾ ਅਜੀਤ ਸਿੰਘ ਕਲਗੀਧਰ ਪਾਤਸ਼ਾਹ ਤੋਂ ਆਗਿਆ ਮੰਗਦੇ ਨੇ ਕਿ ਮੈਨੂੰ ਵੀ ਜੰਗ ਵਿੱਚ ਜਾਣ ਦੀ ਆਗਿਆ ਬਖਸ਼ੋ, ਮੈਂ ਵੀ ਸ਼ਹੀਦ ਹੋਣਾ ਚਾਹੁੰਦਾ, ਮੈਂ ਵੀ ਚਾਹੁੰਦਾ ਮੇਰਾ ਖੂਨ। ਤੁਹਾਡੇ ਕੋਲ ਇੱਕ ਇਹ ਸਾਰੀਆਂ ਹਿੰਦੂ ਧਰਮ ਦੀਆਂ ਖੜੀਆਂ ਨੇ, ਹਿੰਦੂ ਧਰਮ ਚੋਂ ਕਾਫੀ ਹਿੰਦੂ ਧਰਮ ਚੋਂ ਆਏ ਨੇ। ਜੇ ਇਹਨਾਂ ਤੇ ਤੁਹਾਡੇ ਲਈ ਸਵਾਲ ਹੈ, ਜੇ ਇਹਨਾਂ ਤੇ ਕੋਈ ਵਿਪਤਾ ਪੈ ਜਾਂਦੀ ਹੈ ਤੁਸੀਂ ਕੀ ਕਰੋਗੇ ਜੇ ਤੁਹਾਡੇ ਕੋਲ ਸ਼ਸਤਰ ਹੈ?
ਸ਼ਸਤਰ ਹੈ।
ਕੀ ਕਰੋਗੇ?
ਇ- ਇਹਨਾਂ ਦੀ ਰੱਖਿਆ ਕਰਾਂਗੇ।
ਕਿਸ ਤਰ੍ਹਾਂ ਕਰੋਗੇ?
ਆਪਣਾ ਆਪਾ ਵਾਰ ਕੇ, ਸਿੱਧੀ ਜਿਹੀ ਗੱਲ ਹੈ।
ਹਾਂਜੀ।
ਸ਼ਹੀਦ ਹੋ ਜਾਓਗੇ?
ਹਾਂਜੀ।
ਸ਼ਸਤਰ ਹੈ ਤੇ ਸ਼ਸਤਰ ਚਲਾਵਾਂਗੇ ਉਹਨਾਂ ਵਾਸਤੇ। ਅਸੀਂ
ਜੇ ਸਾਡੇ ਸਾਹਿਬਜ਼ਾਦੇ ਨਹੀਂ ਡਰੇ, ਅਸੀਂ ਸਾਡੇ ਗੁਰੂ ਗੋਬਿੰਦ ਸ਼ਹੀਦਾਂ ਦਾ, ਅਸੀਂ ਸ਼ਹੀਦਾਂ ਤੋਂ ਕੀ ਡਰਾਂਗੇ? ਅਸੀਂ ਉਹਨਾਂ ਦੇ ਬੱਚੇ।
ਅਸੀਂ ਕਿਉਂ ਡਰਾਂਗੇ?
ਤੁਹਾਨੂੰ ਕਿੰਨਾ ਮਾਣ ਹੈ ਇਸ ਬੇਟੀ ਤੇ?
ਅਰੇ, ਇਹੋ ਜਿਹੇ ਬੱਚੇ ਸਾਰੀ ਦੁਨੀਆ ਵਿੱਚ ਹੋਣ ਤੇ ਸਾਡੀ ਕੌਮ ਨਹੀਂ ਕੋਈ ਕੋਈ
ਐਸਾ ਹੋ ਰਹੀ ਹੈ।
ਸਾਡੇ ਕੌਮ ਦੇ ਬੱਚੇ ਸਾਨੂੰ
ਤੁਹਾਡੀ ਸੇਵਾ ਕਰ ਰਹੀ ਹੈ।
ਹਾਂਜੀ ਹਾਂਜੀ।
ਇਹਨਾਂ ਨੇ ਪੁੱਛਿਆ ਜਦੋਂ ਆਏ ਸੀ ਤਾਂ ਕੀ ਸੀ? ਕਿੰਨੇ ਮਹੀਨੇ ਪਹਿਲੇ ਆਏ ਸੀ?
ਇੱਕ ਸਾਲ ਹੋ ਗਿਆ।
ਤਾਂ ਕੀ ਸੀ ਤੁਸੀਂ? ਤਾਂ ਦਮਾਲਾ ਸੀ, ਕੁਛ ਐਡਰੈਸ ਸੀ?
ਬਿਲਕੁਲ ਨਹੀਂ।
ਤੇਰੀ ਮੰਮੀ ਦਾ ਤੇਰੀ ਛੋਟੀ ਛੋਟੀ ਕਿੱਥੇ ਹੈ? ਤੁਸੀਂ ਬਾਬਾ ਅਜੀਤ ਸਿੰਘ ਜੀ ਵਾਲੇ ਜੋਰਾ ਤੋਂ ਢੂੰਡ ਰਹੇ ਹੋ ਨਾ, ਇਹਨੂੰ ਦੇਖ ਲਓ।
ਹਾਂ, ਸਹੀ ਗੱਲ ਕਰੀ। ਹੁਣ ਬ- ਹੁਣ ਇਹਨਾਂ ਨੇ ਮਨ ਦੀ ਗੱਲ ਕੀਤੀ ਹੈ ਮੇਰੇ ਦੀ। ਮੈਂ ਇਹਨਾਂ ਤੋਂ ਸਵਾਲ ਇਹਨਾਂ ਨੇ ਅੰਦਰ ਤੋਂ ਕਢਾਉਣਾ ਚਾਹੁੰਦਾ ਸੀ, ਇਹ ਆਪੇ ਕੱਢ ਬੈਠੇ ਨੇ। ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ। ਹਾਂਜੀ, ਸਹੀ ਗੱਲ ਹੈ।
ਇਹ ਵਾਲੇ ਖੜੇ ਨੇ।
ਹੁਣ ਬਾਬਾ ਜੀ ਨੇ ਰੂਹ ਨੂੰ ਭਾਈ ਮਤੀ ਦਾਸ ਦੇ ਸ਼ਹੀਦੀ ਸਥਾਨ ਤੇ ਖੜੇ ਆ। ਹਾਂ, ਕਿ ਕਿੰਨਾ ਆਨੰਦ ਆ ਰਿਹਾ ਸਿੱਖੀ ਵਿੱਚ ਆ ਕੇ?
ਬਹੁਤ।
ਕੈਸੇ?
ਇਹ ਬੋਲਦੀ ਨਹੀਂ ਸੀ ਵੀਰ ਜੀ ਪਹਿਲੇ।
ਅੱਛਾ ਜੀ।
ਹੁਣ ਸਭ ਸੁਣ ਲਓ, ਇਹਦੇ ਕੋਲ ਕੀਰਤਨ ਸੁਣੋ, ਸਭ ਸੁਣੋ।
ਅੱਛਾ ਜੀ, ਅੱਛਾ ਜੀ।
ਹੁਣ ਤੇ ਪਹਿਲੇ ਬੋਲਦੀ ਨਹੀਂ ਸੀ ਜਦੋਂ ਮੈਨੂੰ ਵੀ ਆਈ ਸੀ। ਇਹ ਵੀ ਨਹੀਂ ਬੋਲਦੀ, ਇਹਨੂੰ ਵੀ ਸ਼ੇਰ ਬਣੀ ਹੈ, ਸਭ ਬੋਲਣ ਲੱਗ ਪਏ।
ਇਹ ਤਾਂ ਹੁਣ ਵੀ ਨਹੀਂ ਬੋਲਦੀ
ਇਹ ਨਹੀਂ, ਉਹ ਤਾਂ ਬੜਾ ਬੋਲਦੀ। ਹੁਣ ਇਹ ਇਹ ਛੋਟੀ ਦੇਖੋ।
ਕਿੰਨੀ ਉਮਰ?
ਵਿਚਾਰ ਦੱਸੀ, ਕਥਾ ਵਿਚਾਰ ਦੱਸੋ।
ਕਿੰਨੀ ਉਮਰ ਹੈ?
ਨੌ ਸਾਲ।
ਉਧਰ ਮੂੰਹ ਕਰ, ਉਧਰ ਮੂੰਹ ਕਰ।
ਨੌ ਸਾਲ।
ਉਮਰ ਦੱਸ ਆਪਣੀ।
ਕੀ?
ਆਪਣੀ ਉਮਰ ਕਿੰਨੀ?
ਉਮਰ ਕਿੰਨੀ?
ਤੇਰੀ ਉਮਰ ਕਿੰਨੀ?
ਨੌ ਸਾਲ।
ਨੌ ਸਾਲ। ਰਾਤੀ ਸੋ ਜਾਂਦੀ ਹੈ ਬਿਨਾਂ ਅੰਮ੍ਰਿਤ, ਬਿਨਾਂ ਪ- ਨਿਤਨੇਮ ਕੀਤੇ? ਨਿਤਨੇਮ ਕਰਕੇ ਸੌਂਦੀ ਰਾਤੀ?
ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਨੂੰ ਸ਼ਹੀਦ ਕਿਹੜੇ ਬਾਦਸ਼ਾਹ ਨੇ ਕਰਵਾਇਆ ਸੀ? ਕਿਹੜਿਆਂ ਨੇ ਕਰਵਾਇਆ ਸੀ?
ਛੋਟੇ ਬੱਚੇ ਨੂੰ ਅਸੀਂ
ਔਰੰਗਜ਼ੇਬ।
ਔਰੰਗਜ਼ੇਬ ਨੇ।
ਸਮਝਾ ਰਹੇ ਥੋੜ੍ਹਾ।
ਲਓ ਜੀ, ਦਿੱਲੀ ਦੀਆਂ ਸੰਗਤਾਂ ਇਹ ਵਧਾਈ ਦੇ ਪਾਤਰ ਨੇ। ਮੈਨੂੰ ਇਹਨਾਂ ਤੇ ਮਾਣ ਹੋ ਜਾਂਦਾ। ਮੈਂ ਅੱਜ ਵੀ ਸਵੇਰੇ ਵੀ ਆਇਆ ਸੀ, ਸਵੇਰੇ ਬਾਬਾ ਜੀ ਦੇ ਦਰਸ਼ਨ ਨਹੀਂ ਹੋਏ, ਪਤਾ ਨਹੀਂ ਸ਼ਾਮੀ ਹੋਣੇ ਸੀ। ਤੇ ਵਧਾਈ ਦੇ ਪਾਤਰ ਨੇ। prime uday ਵੱਲੋਂ ਮੈਂ ਫੇਰ ਦਿਖਾ ਰਿਹਾ, ਆਪਾਂ ਨੂੰ ਇਹੋ ਜਿਹੇ ਉਪਰਾਲੇ ਕਰਨ ਦੀ ਲੋੜ ਹੈ। ਵਧੀਆ ਗੱਲ ਕੀਤੀ ਨਾ ਦਿਲ ਦੀ ਕਿ ਦੇਖੋ ਇਹਨਾਂ ਚੋਂ ਜੋਰਾਵਰ ਫਤਿਹ ਸਿੰਘ ਨਜ਼ਰ ਆਉਂਦੇ ਨੇ।
ਚੌਧਰੀ ਸਾਹਿਬ ਨੂੰ ਮਿਲੇ?
ਚੌਧਰੀ ਸਾਹਿਬ ਨੂੰ ਮਿਲਣੇ ਨੇ। ਚੌਧਰੀ ਸਾਹਿਬ ਆ ਜਾਓ। ਚੌਧਰੀ ਸਾਹਿਬ ਸੁਣਾ ਦਿਓ ਤੁਸੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੰਦਰਾਂ ਦਿਨ ਦਾੜੀ ਬਣਾ।
ਨਹੀਂ, ਖੜ ਜਾਓ। ਤੁਸੀਂ ਚੌਧਰੀ ਸਾਹਿਬ ਕਾਤੇ ਕਿਉਂ ਕਹਿੰਦੇ ਉਹਨਾਂ ਨੂੰ?
ਚੌਧਰੀ ਇਹ ਗੁਰੂ ਨਾਨਕ ਦੇ ਚੌਧਰੀ ਨੇ, ਗੁਰੂ ਨਾਨਕ ਦੇ ਘਰ ਦੇ ਚੌਧਰੀ ਨੇ।
ਨਹੀਂ, ਏਦਾਂ ਤੁਸੀਂ ਦੱਸੋ, ਦਿਲ ਦੀ ਗੱਲ ਦੱਸੋ, ਚੌਧਰੀ ਕਾਹਤੇ ਕਹਿੰਦੇ ਨੇ?
ਲੋਕੀ ਸਿੰਘ ਬਣਨ ਵਾਲੇ ਨੇ। ਜਿਹੜਾ ਗੁਰੂ ਦਾ
जो महाराज कर रहे, मैं क्या बोलूं?
ਅਸੀਂ ਪਿਆਰ ਲਈ ਕਹਿੰਦੇ ਪਏ ਨਾ ਵੀ ਗੁਰੂ ਨਾਨਕ ਦਾ ਸਿੱਖ ਬਣ ਜਾਏਗਾ, ਉਦੋਂ ਵੱਡਾ ਚੌਧਰੀ ਕਿਹੜਾ ਹੈ?
ਇਹਨਾਂ ਨੇ ਆਪਣੇ ਆਪਣੇ ਰੁਤਬੇ ਵੀ ਦਿੱਤੇ ਹੋਏ ਨੇ। ਇਹ ਚੌਧਰੀ ਹੈ, ਇਹ ਸਾਹਿਬਜ਼ਾਦਿਆਂ ਦੇ ਨੇ। ਇਹਨਾਂ ਨੂੰ ਤੁਹਾਨੂੰ ਕੀ ਕਹਿੰਦੇ ਨੇ ਇਹ?
ਨਹੀਂ, ਸ਼ੋਭਾ, ਸਾਰਿਆਂ ਨੂੰ ਸ਼ੋਭਾ ਕੌਰ ਬੋਲਦੇ ਨੇ।
ਰੱਖਿਆ ਇਹਨਾਂ ਨੂੰ?
ਸਾਰਿਆਂ ਨੂੰ ਸ਼ੋਭਾ ਕੌਰ ਬੋਲਦੇ।
ਤੁਹਾਡਾ ਆ ਦੇਖਿਆ, ਤੁਹਾਨੂੰ ਕੀ ਕਹਿੰਦੇ ਆ?
ਇਹ ਸ਼ੇਰਨੀ।
ਸਾਰਿਆਂ ਨੂੰ ਬੋਲਦੇ ਨੇ ਅਸੀਂ ਸਾਰੇ।
ਸ਼ੇਰਨੀ। ਮੈਨੂੰ ਗੁਰਲਾਡਲੀ।
ਲਓ ਜੀ, ਅੱਛਾ, ਤੁਹਾਨੂੰ ਕੀ ਕਹਿੰਦੇ ਨੇ?
ਬੋਲਦੇ ਆ।
ਸ਼ੇਰਨੀ।
ਤੁਹਾਨੂੰ?
ਭੀਗੀ ਬਿੱਲੀ।
ਅਰੇ ਗਗਨ ਇਧਰ ਆ।
ਭੀਗੀ ਬਿੱਲੀ।
ਭਿੱਜੀ ਬਿੱਲੀ। ਆ ਤਾਂ ਬਹੁਤ ਕੁਛ ਤਾਂ ਨਾਂ ਰੱਖਿਆ।
ਇਹ ਭੋ- ਇਹ ਭੋ- ਨਹੀਂ, ਇਹ ਭੋਲੀ ਬਿੱਲੀ ਹੈ, ਇਹ ਬਿੱਲੀ।
ਹਾਂਜੀ।
ਗਗਨ ਕਿੱਥੇ?
मैं कुछ बोल ही देता हूँ।
मैं तो मैं ये बताऊं, मैं जब मनमुख जीवन में था, मैं क्या बताऊं, तो मैं बस खाता पीता, बस बाहर जाना, ल- मैं लड़ाई झगड़े करता था ज़्यादातर। और मैं जाता गुरुद्वारे में था, पर मुझे इंटरेस्ट नहीं था। सच बताऊं तो मेरे को कोई इंटरेस्ट नहीं था। मुझे था भाई मेरे को फ़ोटो खिंचवानी है, दर्शन किए, फटाफट फ़ोटो खिंचवाई, मैं घर चला गया। पर आज ऐसी ऐसा टाइम आ गया है, मैं क्या बताऊँ, बड़ा हैरानगी होती है कि महाराज कभी संगत के दर्शन नहीं हुए थे। हाँ, मैंने एक बार सुनी थी बाबा, लास्ट टाइम बाबा जी के दो हुक्म सुने थे, गुरु गोबिंद सिंह जी के बावन हुक्म, कि भाई सिक्खी गुरु सिखों की करनी है, कभी की नहीं, पर महाराज ने बख्श दिया, दो दो जगह बख्श दी।
दुनिया के किसी ऐसे धर्म का नाम बता सकते हो जो कभी झुका ना हो, जहाँ लंगर चलते हो, जो कुर्बानी देने के लिए तैयार हो? अपने धर्म की, सिख धर्म की बात नहीं करना, कोई और धर्म है दुनिया में, संसार में, पूरी सृष्टि में कोई ऐसा धर्म आपने देखा है लंगर चलाता हो, शहीद होने के लिए सबसे आगे बंदा सिंह बहादुर की तरह अपने बच्चे का सीना कटवा कर सी हाँ कोई
मेरे लिए तो कोई नहीं है जी, नहीं,
देखा तो नहीं?
ਨਹੀਂ ਸੁਣਿਆ ਤੇ ਨਾ ਦੇਖਿਆ ਨਾ।
मेरे लिए तो इनका डर है बस, मैं बस नहीं होएगा,
छक लिया आपने अमृत छक लिया आपने?
तरस रहे हैं।
कब से ਤਰਸ ਰਿਹਾ ਜੀ, ਕੀ ਗੱਲ ਹੈ?
ब- पहले जब से संगत
ਉਹ ਨਾ ਐਕਚੁਅਲੀ ਵਧਾ ਰਿਹਾ ਹੈ, ਦੇਖੋ ਥੋੜਾ ਜਿਹਾ ਅਸੀਂ ਇਹ- ਇਹਨੂੰ ਕਹਿ ਰਹੇ ਥੋੜਾ ਜਿਹਾ ਕਰ ਲੈ ਆਪਣਾ ਹਿਸਾਬ ਨਾਲ, ਤਿਆਰ ਹੈ ਪੂਰਾ, ਤੇ ਥੋੜਾ ਜਿਹਾ ਦੇਖੋ ਨਾ ਤੁਹਾਡੇ ਸਾਹਮਣੇ ਹੋ ਗਿਆ ਕਲੀਅਰ ਹੈ।
ਅੱਛਾ ਨਹੀਂ, ਬਾਬਾ ਜੀ ਵੀ ਹੁਣ ਲੇਲੜੀਆਂ ਕਢਾਉਣ ਲੱਗੇ ਵੀ, ਉਹ ਕਹਿੰਦਾ ਮੈਂ ਅੰਮ੍ਰਿਤ ਨੂੰ ਛਕ ਰਿਹਾ, ਤਰਸ ਰਿਹਾ।
ਐਕਚੁਅਲੀ ਇਹ ਚੌਧਰੀ ਸਾਹਿਬ ਨੂੰ ਕਹਿੰਦੇ, ਐਕਚੁਅਲੀ ਇਹ ਜੱਟ ਹੈ ਨਾ, ਇਹ ਦੂਸਰੇ ਧਰਮ ਦੇ ਚੌਧਰੀ, ਉਹਨਾਂ ਨੂੰ ਚੌਧਰੀ ਕਹਿੰਦੇ ਨੇ ਉੱਥੇ, ਤੇ ਅਸੀਂ ਤੇ ਪਿਆਰ ਨਾਲ ਵੀ ਕਹਿੰਦੇ ਆ ਹੱਸ ਕੇ, ਲੇਕਿਨ ਉਹਨੇ ਤਿਆਰ ਹੋ ਰਿਹਾ ਮੁੰਡਾ, ਮਤਲਬ ਇਹਦਾ ਜਿਹੜਾ ਥੋੜ੍ਹੇ ਜਿਹੇ ਨਾ ਘਰ ਦੀ ਥੋੜ੍ਹੀ ਜਿਹੀ ਉਹ ਚੱਲ ਰਹੀ, ਘਰ ਨਾਲ ਥੋੜ੍ਹੀ ਜਿਹੀ ਅਣਬਣ ਚੱਲ ਰਹੀ ਹੈ।
ਇਹ ਕਹਿੰਦੇ
ਜਿਵੇਂ ਸਾਡਾ ਮੀਤਾ ਹੈ, ਇਹ- ਇਧਰ ਆ, ਇਹ ਅੰਮ੍ਰਿਤ ਨਹੀਂ, ਇਹਨੇ ਜਦ ਆਇਆ ਸੀ ਤੇ ਇਹ ਵੀ ਹਿੰਦੂ ਪਰਿਵਾਰ ਤੋਂ ਹੈ।
ਹਾਂ, ਇਹ ਵੀ ਮਿਲੇ ਸੀ ਮੈਨੂੰ
ਇਹ ਤੁਹਾਡਾ ਇਹਦਾ ਨਾਮ ਸੀ ਪਹਿਲਾਂ ਮੀਤਾ ਕਹਿੰਦੇ ਸੀ, ਤੇ ਇਹਦਾ ਇਹਦਾ ਨਾਮ ਨੰਦ ਕਿਸ਼ੋਰ ਹੈ ਤੇ ਮੀਤਾ ਸੀ। ਜਦ ਇਹ ਨਵਾਂ ਨਵਾਂ ਜਦੋਂ ਸੰਗਤ ਕਰਨੀ ਸ਼ੁਰੂ ਕੀਤੀ, ਮੈਨੂੰ ਸਮਝਾਉਂਦਾ ਸੀ, ਕਹਿੰਦਾ ਵੀਰ ਜੀ ਮੇਰੇ ਘਰ ਲੜਾਈ ਹੁੰਦੀ ਹੈ।
ਤੁਸੀਂ ਦਿੱਲੀ ਵਿੱਚ ਖੜੇ ਹੋ, ਜੇ ਸਮੇਂ ਦੀਆਂ ਸਰਕਾਰਾਂ ਕਹਿਣ, ਕੋਈ ਵੀ ਸਰਕਾਰ ਹੋਵੇ, ਅਹਿਮਦ ਸ਼ਾਹ ਅਬਦਾਲੀ ਹੋਵੇ, ਹੋਰ ਹੁਣ ਜਿਹੜੀਆਂ ਸਰਕਾਰਾਂ ਨੇ, ਕੋਈ ਵੀ ਹੋਵੇ, ਭਾਵੇਂ ਅੰਮ੍ਰਿਤਪਾਲ ਨੂੰ ਗ੍ਰਿਫਤਾਰ ਕਰਨੇ ਵਾਲੇ ਹੋਣ, ਭਾਵੇਂ ਕੋਈ ਵੀ ਹੋਣ, ਜੇ ਕਹਿ ਦੇਣ ਵੀ ਸਿੱਖੀ ਖਤਮ ਹੋ ਗਈ ਤਾਂ ਸਿੱਖੀ ਖਤਮ ਹੋ ਗਈ ਇਹਨਾਂ ਨੇ ਕਹਿਣਾ?
ਕਦੇ ਪ੍ਰਗਟੋ ਖਾਲਸਾ ਪਰਮਾਤਮਾ ਕੀ ਮੌਜ ਹੈ, ਸਿੱਖੀ ਕਦੀ ਕੋਈ ਖਤਮ ਨਹੀਂ ਹੋ ਸਕਦੀ। ਸਿੱਖੀ ਨਾਲ ਹੀ ਤਾਂ ਸ੍ਰਿਸ਼ਟੀ ਹੈ, ਜੇ ਸਿੱਖੀ ਨਹੀਂ ਹੈ ਤਾਂ ਸ੍ਰਿਸ਼ਟੀ ਨਹੀਂ ਹੈ। ਜੈ ਉਹ ਮਰ ਖੇਡਾ, ਜੈ ਅਈਓ ਖੇਡਾ ਪਰਮਾਤਮਾ ਦੀ।
ਲਓ ਜੀ
ਸਿੱਖੀ ਖਤਮ ਨਹੀਂ ਹੋ ਰਹੀ,
ਭਾਈ ਸ਼ਹੀਦ ਭਾਈ ਮਤੀ ਦਾਸ ਦੇ ਅਸੀਂ ਸ਼ਹੀਦੀ ਸਥਾਨ ਤੇ ਖੜੇ ਹਾਂ।
ਵੱਧ ਰਹੀ ਹੈ।
ਸਾਰੇ ਹਿੰਦੂ ਧਰਮ ਨਾਲ ਹੀ ਬਿਲੋਂਗ ਕਰਦੇ ਨੇ, ਜਿਹੜੇ ਸਿੱਖ ਧਰਮ ਵਿੱਚ ਆਏ ਨੇ। ਸਾਨੂੰ ਮੈਨੂੰ ਵੀ ਥੋੜ੍ਹੀ ਜਿਹੀ ਬਾਬਾ ਜੀ ਨੇ ਕਿਹਾ ਸੀ ਸਾਨੂੰ ਆਪਣ ਆਪਣੇ ਕਰਾ ਦਿਓ, ਇੱਕ ਵਾਰੀ ਕੈਮਰਾ ਘੁਮਾ ਦਿਓ ਸਾਰਿਆਂ ਤੇ।
ਬਾਬਾ ਜੀ ਇਧਰ ਆਓ, ਇਧਰ ਆਓ, ਇਹਨਾਂ ਕੋਲ ਦਰਸ਼ਨ ਕਰਾ ਦਿਓ ਸਾਰਿਆਂ ਦੇ। ਇਹ ਸਾਰੇ ਸਿੱਖ ਬਣੇ, ਇਹ ਸਾਰੇ ਸਿੱਖ ਬਣੇ, ਉਹ ਸਿੱਖ ਬਣੀ ਦੇਖੋ ਬੱਚੀ। ਹੋਰ ਕੌਣ ਕੌਣ ਸੀ ਇੱਧਰ? ਆਓ ਇਧਰੋਂ ਦੀ ਸਾਰੇ ਦੇਖੋ ਤਿਆਰ ਹੋਏ ਸਭ।
ਮੈਂ ਤੁਹਾਨੂੰ ਫਿਰ ਆਖਰੀ ਸਵਾਲ ਕਰ ਦਿੰਦਾ ਜਾਣ ਲੱਗੇ ਹੋਰ, ਚਲੋ ਅਗਲੇ ਬੁੱਧਵਾਰ ਫੇਰ ਤੁਹਾਡੇ ਦਰਸ਼ਨ ਕਰਾਂਗੇ।
ਬਾਬਾ ਜੀ ਮੈਂ ਜਵਾਬ ਦੇ ਦੇਣਾ ਤੁਹਾਨੂੰ, ਚੌਥੋ ਪ੍ਰੇਮ ਖੇਲਣ ਕਾ ਚਾਹੋ, ਸਿਰ ਦਰ ਤਲੀ ਗਲੀ ਮੇਰੀ ਆਓ।
ਦੱਸੋ। ਹਾਂ,
ਇਹ ਤਾਂ ਬਸ।
ਮੇਰੇ ਮੇਰੇ ਸਵਾਲ ਦਾ ਜਵਾਬ ਪਹਿਲਾਂ ਹੀ ਦੇ ਦਿੱਤਾ। ਹਾਂਜੀ।
क्वेश्चन मैं बोल के ख़त्म करूँगा, मेरा अनुवाद तो नहीं है, पर महाराज की इतनी कृपा है, अपना भी महाराज क्वेश्चन डलवा लेते हैं।
ਰੋਜ਼ ਕਾ
कई बार ऐसी चीज़ें होती है जो मुझे ही नहीं पता लगती, पर महाराज वो कर देते हैं। मेरे को कोई सवाल होते हैं जिनके मेरे को जवाब नहीं होता, जैसे अगर मैं कुछ खा खाने गया ना, मैं अपने घर में कुछ खाया तो वही चीज़ मुझे दोबारा मिल जाती है महाराज की कृपा से। हर चीज़ मेरी भावना है, प्रैक्टिकल होता है।
ਐਸਾ ਹੋ ਰਹਾ?
मेरे साथ एक बार मेरे को बंगला साहब जाना था, तो मेरे एक सर वीर जी आते हैं, वो इधर आते हैं, वो तो मेरठ में रहते हैं। मैं बहुत बार बोला उनको, कभी महाराज से अरदास नहीं की, मैं कब बोला, मेरे को बंगला साहब जाना है, बंगला साहब जाना है, बहुत प- कब से बोलता आ रहा हूँ, पर महाराज ने कृपा ही कर दी। मेरे को दरअसल कहीं जाना था एडमिशन के लिए, तो उसी वक्त महाराज ने बंगला साहब के दर्शन करा दिए मुझे साथ में उधर।
ਇਧਰ ਆ ਕੇ, ਇਧਰ
मेरे को बहुत अच्छा लगा महाराज की कृपा से।
ਇਹ ਬੱਚੀ, ਇਹ ਮੈਂ ਇਹਨੂੰ ਖਰਗੋਸ਼ ਕਹਿੰਦਾ ਪਿਆਰ ਨਾਲ।
ਆ ਜਾ ਪੁੱਤਰੀ, ਆ ਜਾ। ਨਹੀਂ, ਐ ਨਾ ਕਰਿਆ ਕਰੋ।
ਨਹੀਂ ਨਹੀਂ, ਮੈਂ ਤਾਂ ਬੋਲਣਾ ਇਹ ਮੇਰਾ ਖਰਗੋਸ਼।
ਇਹ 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 ਬਾਪੂ ਜੀ ਗਲਤ ਗੱਲ ਹੈ ਬਾਈ।
ਨਹੀਂ ਨਹੀਂ, ਇਹ ਸੁਣੋ ਧਿਆਨ ਨਾਲ, ਇਹ ਜੋ ਬੱਚੀ ਪਹਿਲੀ ਆ ਰਹੀ, ਤੇਰਾ ਨਾਮ ਬਤਾ ਬੱਚੇ ਕੀ।
सिख धर्म में खरगोश होते हैं?
ਉਹ ਪਿਆਰਾ ਖਰਗੋਸ਼ नहीं, प्या- प्यार वाले तो होते हैं जी।
होते होते पहले आप बताओ, होते हैं? ਉਹ ਮੰਨਦੀ ਨਹੀਂ ਹੈ ਕਿ ਤੁਸੀਂ ਮਨਾਓ।
और छोड़ो, बोलने दिया, प्यार वाले होते हैं।
ਪਿਆਰ ਵਾਲੇ ਹੁੰਦੇ ਆ।
अच्छा चलो, हम सिखा रहे हैं ना, फिर की करिए।
ਲੈ, ਇਹ ਤਾਂ ਤੁਸੀਂ ਸਿਖਾ ਰਹੇ ਹੈ।
अच्छा, वो बच्चों को बरगलाना पड़ता है ना, थोड़ा सा प्यार वाला प्यार देना पड़ता है ना। तो मेरा लाडला बच्चा है। ਅੱਛਾ, ਹੁਣ ਇਹ ਪਹਿਲੀ ਵਾਰੀ ਆਈ, ਇਹ ਕਹਿੰਦੀ ਮੇਰੇ ਕੋਲ ਥੋੜਾ ਤਿਆਰ ਹੋਣ ਦਿਓ, ਅਗਲੇ ਹਫਤੇ ਸੋਚੂੰਗੀ। ਠੀਕ ਹੈ, ਅਸੀਂ ਇੱਥੇ ਵਿਚਾਰ ਕੀਤੀ, ਇਹਨੂੰ ਪੰਦਰਾਂ ਮਿੰਟ ਦੇ ਸਮਝਾਇਆ। ਠੀਕ, ਇਹਦਾ ਭਰਾ ਛਕਣ ਆਇਆ ਸੀ ਤੇ ਫਿਰ ਇਹਨੇ ਸਮਝਾਇਆ, ਇਹਨੇ ਉਸੇ ਟਾਈਮ ਅੰਮ੍ਰਿਤ ਛਕ ਲਿਆ ਬਾਬਾ ਜੀ ਕਿਰਪਾ ਨਾਲ। ਉਹਦੇ ਬਾਅਦ ਬਾਕੀ ਕੰਮ ਤੇ ਇੰਨੀ ਤੇਜ਼ੀ ਨਾਲ ਕੀਤਾ ਜਿਹੜਾ ਪੰਜਵਾਂ ਸਾਲ ਦਸਾਂ ਸਾਡੇ ਸਿੱਖਾਂ ਨੇ ਨਹੀਂ ਕੀਤੇ। ਜੋ ਇਹਨੇ ਦੁਬਾਲਾ ਸਜਾ ਲਿਆ, ਸਭ ਕੁਝ ਕਰ ਲਿਆ ਔਰ ਸਾਰੀ ਖੇਡ ਕਰ ਲਈ। ਇਹ ਪੜ੍ਹਾਈ ਪਤਾ ਕਿਹੜੀ ਕਰ ਰਹੀ ਹੈ? ਦੱਸ ਕਿਹੜੀ ਪੜ੍ਹਾਈ ਕਰ ਰਹੀ ਹੈ?
ਕਿਹੜੀ ਕਰ ਰਹੇ ਜੀ?
ਐਮਐਸਸੀ ਮੈਥਸ।
ਅੱਛਾ, ਕਿੰਨੀ ਉਮਰ ਹੈ?
तेईस साल।
ਕਿਸ ਤਰ੍ਹਾਂ ਲੱਗਿਆ ਹੁਣ ਸਿੱਖ ਧਰਮ ਵਿੱਚ, ਕਿਸ ਤਰ੍ਹਾਂ ਲੱਗਿਆ? ਕੀ ਅਨੋਖੀ ਚੀਜ਼, ਅਲੱਗ ਕੀ, ਸੈਪਰੇਟ ਕੀ ਨਜ਼ਰ ਆ ਰਿਹਾ ਤੁਹਾਨੂੰ? ਸਾਰੇ ਧਰਮ, ਹਿੰਦੂ ਧਰਮ ਨੇ ਹੋਰ ਕਾਫੀ ਕੁਝ ਦੇਖਿਆ ਤੁਸੀਂ, ਕਾਫੀ ਕਰ ਰਹੇ ਹੋ, ਕੀ ਕੀ ਅਲੱਗ ਨਜ਼ਰ ਕੀ ਆਇਆ?
पहली बात तो सच का प्रचार हो रहा है।
ਇੱਕ ਦੂਸਰਾ?
और और ਧਰਮਾਂ 'ਚ ਮਤਲਬ ਸੱਚ ਦਾ ਪ੍ਰਚਾਰ ਨਹੀਂ ਕਰ ਰਹੇ ਸਹੀ ਤਰੀਕੇ ਨਾਲ, ਪਰਮਾਤਮਾ ਨਾਲ ਨਹੀਂ ਜੋੜ ਰਹੇ।
ਹਾਂ, ਹੂੰ
ਇਧਰ ਪਰਮਾਤਮਾ ਨਾਲ ਪੂਰਨ ਤਰੀਕੇ ਸੇ ਜੋੜ ਰਿਹਾ ਹੈ।
ਇਹ ਤਾਂ ये अच्छी ਚੀਜ਼ ਲੱਗੀ। ਦੂਸਰੀ?
संगत मिल गई, इससे बड़ी चीज़ क्या होगी।
ਇਹ ਵੀ ਇਹ ਵੀ ਅੱਛਾ। ਲਓ ਜੀ, ਇਹ ਦਿੱਲੀ ਦੀਆਂ ਸੰਗਤਾਂ, ਇਹ ਸਿੰਘ ਸਾਹਿਬ, ਇਹ ਸਾਰੇ ਵਧਾਈ ਦੇ ਪਾਤਰ ਨੇ। ਇਹ ਬੇਟੀਆਂ ਜੇ ਛੋਟੀ ਹੋ ਕੇ ਜੂਝਣ ਦਾ ਚਾਅ ਹੈ ਤਾਂ ਵੱਡੀ ਹੋ ਕੇ ਤਾਂ ਫਿਰ ਜਦੋਂ ਸ਼ਾਸਤਰ ਕੋਲ ਆ ਜਾਣਗੇ ਨਾ, ਜਦੋਂ ਖੰਡਾ ਸਾਹਿਬ ਚਲਾਉਣਾ ਆ ਗਿਆ, ਤਲਵਾਰ ਚਲਾਣੀ ਆ ਗਈ, ਵੱਡੇ ਹੋ ਜਾਓਗੇ ਜਦੋਂ ਤੁਸੀਂ, ਫਿਰ ਕਿੰਨੇ ਕੁ ਬੰਦਿਆਂ ਨੂੰ ਤੁਸੀਂ ਲੈ ਕੇ ਬਹਿ ਜਾਓਗੇ ਦੁਸ਼ਮਣ ਨੂੰ? ਵੱਡੇ ਹੋ ਜਾਓਗੇ ਜਦੋਂ ਤੁਸੀਂ ਵੀਹ ਬਾਈ ਸਾਲ ਦੇ, ਪੱਚੀ ਸਾਲ ਦੇ, ਕਿੰਨੇ ਕੁ ਬੰਦਿਆਂ ਨੂੰ ਘਾਇਲ ਕਰ ਦੋਗੇ ਜੇ ਤੁਹਾਡੇ ਤੇ ਦੁਸ਼ਮਣ ਹ- ਹਮਲਾ ਕਰ ਦੇਵੇ? ਵੀਹ ਪੱਚੀ ਸਾਲ ਦੀ ਤੁਹਾਡੀ ਉਮਰ ਹੈ, ਤੁਹਾਡੇ ਕੋਲ ਸ਼ਾਸਤਰ ਹੈ, ਕੀ?
ਮਹਾਰਾਜ ਨੇ
ਕਿਸੇ ਨੂੰ ਨਹੀਂ ਛੱਡਾਂਗੇ,
ਇਹਦਾ ਨਾਮ, ਹਾਂ ਬੋਲ ਬਾਬਾ, ਕੀ ਬੋਲੇ?
ਤੁਸੀਂ ਤਾਂ ਕਿਸੇ ਨੂੰ ਨਹੀਂ ਛੱਡਣਾ, ਤੁਸੀਂ ਰਹਿਣ ਦਿਓ, ਤੁਸੀਂ ਐ ਨਾ ਕਰੋ।
ਮੈਂ ਨਹੀਂ
ਕਿਸੇ ਨੂੰ ਨਹੀਂ ਛੋੜਾਂਗੇ।
ਤੁਸੀਂ ਦੱਸੋ ਜੀ।
ਚੱਲੇ ਬੋਲੀ।
ਭੋਲੀ ਬੱਚਾ ਹੈ, ਭੋਲੀ ਦਾ।
ਦਸ ਦੁਸ਼ਮਣ ਮਿਲ ਗਏ, ਵੀਹ ਪੱਚੀ ਸਾਲ ਦੀ ਤੁਹਾਡੀ ਉਮਰ ਹੈ, ਤੁਹਾਡੇ ਕੋਲ ਸ਼ਾਸਤਰ ਨੇ, ਕਿੰਨੇ ਬੰਦਿਆਂ ਨੂੰ ਤੁਸੀਂ ਜ਼ਖਮੀ ਕਰੋਗੇ?
ਕਿਹਦੀ ਲਾਡਲੀ ਹੈ ਤੂੰ? ਪਹਿਲੇ ਬੋਲ।
ਤੁਸੀਂ ਕਿ ਤੁਸੀਂ ਕਿੰਨਿਆਂ ਨੂੰ ਕਰੋਗੇ?
ਇਹਨਾਂ ਨੇ
ਤੁਹਾਡੇ ਤੇ ਦਸ ਬੰਦੇ ਹਮਲਾ ਕਰ ਦਿੰਦੇ ਨੇ, ਵੀਹ ਬਾਈ ਸਾਲ ਦੀ ਉਮਰ ਹੈ, ਕਲਗੀਧਰ ਦੇ ਬਖਸ਼ੇ ਹੋਏ, ਤੁਹਾਡੇ ਕੋਲ ਸ਼ਸਤਰ ਨੇ, ਕਿੰਨੇ ਬੰਦਿਆਂ ਨੂੰ ਤੁਸੀਂ ਜ਼ਖਮੀ ਕਰ ਦੋਗੇ?
ਦਸਾਂ ਦਸਾਂ ਨੂੰ।
ਸਾਰਿਆਂ ਨੂੰ ਮੌਤ ਦੇ ਘਾਟ ਉਤਾਰੋਗੇ?
ਹਾਂਜੀ।
ਲਓ ਜੀ, ਹਾਂ, ਵਧੀਆ ਗੱਲ ਕੀਤੀ, ਵਧੀਆ ਜਵਾਬ ਦਿੱਤਾ।
ਸਵਾ ਲੱਖ ਸੀ ਇੱਕ ਲੜਾਊ ਦਬੇ ਗੋਬਿੰਦ ਸਿੰਘ ਨੇ
ਸਵਾ ਲੱਖ ਸੇ ਇੱਕ ਲੜਾਊ, ਤਬੇ ਗੋਬਿੰਦ ਸਿੰਘ ਨਾਮ ਕਹਾਊ। ਤੇ ਅਸੀਂ ਉਹਨਾਂ ਦੇ ਬੱਚਿਆਂ ਕਿਵੇਂ ਹਾਰ ਜਾਂਗੇ ਕਿਤੇ?
इसमें कुछ ऐड भी करना चाहता हूँ।
ਆ ਜਾਓ ਜੀ।
अब जैसे कि इस पास शस्त्र नहीं है, जैसे मेरे पे नहीं है, तो बाणी है, बाणी एक शस्त्र है, बाणी के रूप में।
ਨਹੀਂ ਚੱਲ
सत श्री अकाल। सबसे बड़ा शस्त्र वाणी का है। मान लो मेरे पास शस्त्र नहीं है,
नहीं, अगर अगर गुरबाणी, चलो मैं सवाल नहीं करना चाहिए, मती दास की शहीदों की धरती है, अगर गुरबाणी से इतना काम हो जाता तो छोटे छोटे बच्चों को तलवार लेकर चमकौर की गढ़ी में जूझने की क्या ज़रूरत थी? बाबा अजीत सिंह, बाबा जुझार सिंह, इनको क्या ज़रूरत थी? गुरु गोबिंद सिंह को तलवार उठाने की क्या ज़रूरत पड़ी थी? गुरबाणी, हाँ, ਬਿਲਕੁਲ ਸਹੀ ਜਵਾਬ ਦਿੱਤਾ ਸਿੰਘ ਸਾਹਿਬ ਨੇ,
ਸਮਝ ਦੇ।
ये भरोसे की गल है ना, जितना गुरु पे भरोसा होगा उतना प्रेम पैदा होगा अंदर, और और अंदर जितनी भावना होएगी अपने में कि भाई एक दिन बाबा जी कृपा करेंगे, जितनी अंदर भावना आएगी अब तो भाई छकना है छकना है छकना है, और ये अरदास तो गुरु से ही करता हूँ ना।
ਗੁਰੂ ਅਰਜਨ ਦੇਵ ਜੀ, ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਆਪ ਪਰਮਾਤਮਾ ਪਰਮਾਤਮਾ ਸੀ, ਪਰ ਭਾਣੇ ਚ ਰਹੇ। ਜੋ ਤੱਤੀ ਤਵੀ ਤੇ ਬਿਠਾਤਾ, ਗੁਰੂ ਹਰਗੋਬਿੰਦ ਸਿੰਘ ਜੀ ਨੇ ਕਿਹਾ ਕਿ ਕੀ ਕਿਹਾ ਸੀ ਕਿ ਹੁਣ ਬਸ ਹੋ ਗਈ, ਬਸ ਹੁਣ ਨਹੀਂ ਭਾਈ, ਹੁਣ ਤੁਹਾਡੀ ਮਾਇਆ ਨਹੀਂ ਚਾਹੀਦੀ, ਕੁਝ ਨਹੀਂ ਚਾਹੀਦਾ, ਹੁਣ ਸ਼ਸਤਰ ਲਿਆਓ, ਵਧੀਆ ਤੋਂ ਵਧੀਆ ਘੋੜੇ ਲੈ ਕੇ ਆਓ, ਵਧੀਆ ਤੋਂ ਵਧੀਆ ਸ਼ਸਤਰ ਲੈ ਕੇ ਆਓ, ਹੋਰ ਕੁਝ ਨਹੀਂ ਚਾਹੀਦਾ। ਗੁਰੂ ਗੁਰੂ ਦੀ ਮੌਜ ਹੋ।
ਸਹੀ ਗੱਲ ਬੋਲੀ ਹੈ ਸਿੰਘ ਸਾਹਿਬ ਨੇ।
ਹਰਜਿੰਦਰ ਸਿੰਘ ਜੀ।
ਗੁਰੂ ਅਰਜਨ ਪਾਤਸ਼ਾਹ ਨੂੰ ਤੱਤੀ ਤਵੀ ਤੇ ਬਿਠਾਲ ਕੇ ਸ਼ਹੀਦ ਕੀਤਾ, ਤਸ਼ੱਦਦ ਕੀਤਾ, ਨੀਚੇ ਅਗਨੀ ਬਾਲੀ, ਸਰੀਰ ਨੂੰ ਪੂਰੀ ਤਰ੍ਹਾਂ ਉਹ ਕਰਕੇ ਫਿਰ ਉਹਨਾਂ ਨੇ ਸ਼ਹਾਦਤ ਦਿੱਤੀ ਹੈ। ਫਿਰ ਉਸ ਤੋਂ ਬਾਅਦ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਮੀਰੀ ਪੀਰੀ ਦੀਆਂ ਤਲਵਾਰਾਂ ਬਾਸੀ ਹੋਣੀ ਸੀ, ਕਿਉਂਕਿ ਹਥਿਆਰਾਂ ਬਿਨਾਂ ਲੋਟ ਨਹੀਂ ਆਉਂਦੇ ਦੁਸ਼ਮਣ।
ਬਿਲਕੁਲ ਬਿਲਕੁਲ, ਸ਼ਸਤਰ ਦੇ ਅਧੀਨ ਹੈ ਰਾਜ, ਸ਼ਸਤਰ ਦੇ ਅਧੀਨ ਹੈ ਰਾਜ ਵਿਰਾਜ
ਸਸਤਾ ਜੀ ਜੀ ਹੁੰਦੇ।
ਹੁਣ ਤਾਂ ਇਹੀ ਗੱਲ, ਬਿਲਕੁਲ ਗੱਲ ਹੈ ਹਰ।
ਇਹ ਤੇ ਫਿਰ ਰਾਜ ਹੈਗਾ।
ਹਾਂਜੀ,
मैं तो इसको तरसता हूँ। मैं महाराज मेरे को चार आज दस बंदे आ रहे मेरे पास और मेरे को मारने के लिए, पर मैं ये सोचता हूँ और मैं जाते जाते मेरे को बड़ा इमेजिन आता है, मैं झूठ क्या बोलूँ महाराज के सामने हजूर में।
ਸਾਨੂੰ ਗੁਰੂ ਸਾਹਿਬ ਨੇ ਸ਼ਸਤਰ ਦਿੱਤਾ ਹੈ, ਇਹ ਕਿਸ ਵਾਸਤੇ ਦਿੱਤਾ ਹੈ? ਜਦੋਂ ਬਿਲਕੁਲ ਅਤੀ ਹੋ ਜਾਏ, ਜਦੋਂ ਕੋਈ ਰਸਤਾ ਨਾ ਬਚੇ। ਠੀਕ ਹੈ ਜੀ, ਹੈ ਨਾ? ਕਿਰਪਾਨ ਦਾ ਮਤਲਬ ਕੀ ਹੈ ਵੀਰ ਜੀ?
ਗੁਰੂ ਸਾਹਿਬ ਦੀ ਕਿਰਪਾ ਹੈ ਤੇ ਇਹ ਗੁਰੂ ਸਾਹਿਬ ਦਾ, ਗੁਰੂ ਸਾਹਿਬ ਜੀ ਦਾ ਸੱਜਾ ਹੱਥ ਹੈ ਤੇ ਚਲਾਉਣ ਵਾਲੇ ਵੀ ਗੁਰੂ ਸਾਹਿਬ ਹੈ।
ਕਿਰਪਾ
ਜਦ ਤੱਕ ਚਲਾਣਗੇ ਤਬ ਤੱਕ ਚੱਲਾਂਗੇ, ਤਬ ਤੱਕ।
ਕਿਰਪਾਨ ਦਾ ਮਤਲਬ ਹੈਗਾ ਵੀਰ ਜੀ, ਕਿਰਪਾ ਵਾਸਤੇ ਨਿਕਲਣੀ ਹੈ, ਦੂਜੇ ਦੂਜੇ ਦੇ ਭਲਾਈ ਵਾਸਤੇ ਨਿਕਲਣੀ ਹੈ ਹਮੇਸ਼ਾ। ਠੀਕ ਹੈ ਜੀ, ਇਸ ਲਈ ਇਸ ਦੀ ਕਿਰਪਾਨ
ਜ਼ੁਲਮ ਦੇ ਵਿਰੁੱਧ ਜਦੋਂ ਨਿਕਲੇਗੀ ਤਾਂ ਦੂਸਰੇ ਦੀ ਕਿਰਪਾ ਹੋਏਗੀ, ਜਿਹੜਾ ਜ਼ੁਲਮ ਨਾਲ ਸਤਾਇਆ ਹੋਏਗਾ ਉਹਦੇ ਤੇ ਕਿਰਪਾ ਹੋਏਗੀ।
ਕਿਰਪਾ ਹੋਏਗੀ, ਬਿਲਕੁਲ ਚੱਕਣੀ ਪੈਣੀ ਹੈ ਮਹਾਰਾਜ, ਐਵੇਂ ਦੀ ਗੱਲ ਨਹੀਂ।
ਫਿਰ ਜ਼ੁਲ- ਜ਼ੁਲਮ ਨੂੰ ਢਾਣਾ ਪਏਗਾ। ਕਿਹੜਾ ਜ਼ੁਲਮ ਆ ਕਰੇਗਾ, ਪਰ ਉਹਨੂੰ ਜ਼ੁਲਮ ਨੂੰ ਖਤਮ ਕਰਨਾ ਪਏਗਾ। ਕਿਵੇਂ?
ਬਾਣੀ ਨਾਲ ਹੈ, ਪਹਿਲੇ ਬਾਣੀ ਨਾਲ ਜੋ ਅੰਦਰ ਸਮਝ ਆ ਔਰ ਸੌ ਪਰਸੈਂਟ ਆ ਜਾਂਦੀ ਹੈ ਨਾ। ਇਹ ਤਾਂ ਸ਼ਸਤਰ ਮੇਰਾ ਨਾਮ ਮੇਰਾ ਨਾਮ ਦੱਸ ਦੇ।
ਤੁਸੀਂ ਆਪਣਾ ਨਾਂ ਕੀ ਰੱਖਿਆ ਹੋਇਆ? ਇਹਨਾਂ ਦਾ ਇਹਨਾਂ ਦਾ ਨਾਂ ਨਹੀਂ ਨਹੀਂ, ਤੁਸੀਂ ਨਾ ਬੋਲਿਓ ਕੀ ਨਹੀਂ ਨਹੀਂ ਹੋਰ ਨਾ ਹੈ ਕੋਈ, ਦੱਸੋ।
ਬਿੱਟੂ ਵੀਰ ਜੀ।
ਨਹੀਂ ਨਹੀਂ ਨਹੀਂ, ਹੋਰ ਦੱਸ,
ਬਿੱਟੂ ਵੀਰ ਜੀ।
ਹੋਰ
ਬਿੱਟੂ ਵੀਰ ਜੀ ਹੈ,
ਉਹ ਦੱਸ ਦੋ ਯਾਰ।
ਤੇ ਕੋਈ ਨਹੀਂ।
ਬਿੱਟੂ ਵੀਰ ਜੀ ਹੈ।
गुरु नानक के रूप।
ਨਹੀਂ, ਉਹ ਤਾਂ ਹੈਗਾ।
ਗੁਰੂ ਨਾਨਕ ਜੀ ਕੇ।
ਚਲੋ ਸਾਡੇ ਸਿੰਘ ਸਾਹਿਬ, ਚਾਂਦਨੀ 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 ਚੌਂਕ ਦੀਆਂ ਤਸਵੀਰਾਂ ਮੈਂ ਦਿਖਾ ਰਿਹਾ। ਬੜਾ ਵਧੀਆ ਉਪਰਾਲਾ ਏ, ਸਾਨੂੰ ਵੀ ਛੋਟੇ ਛੋਟੇ ਇਸ ਤਰ੍ਹਾਂ ਦੇ ਉਪਰਾਲੇ ਕਰਨੇ ਚਾਹੀਦੇ ਨੇ। ਪਿੰਡ ਪੱਧਰ ਤੇ ਬੇਟੀਆਂ ਦਾ ਸਨਮਾਨ ਵੀ ਕਰਦੇ ਨੇ, ਲੱਡੂ ਵੀ ਵੰਡ ਰਹੇ ਨੇ, ਇਹਨਾਂ ਨੂੰ ਚਾਹ ਪਾਣੀ ਦਾ ਵੀ ਇੰਤਜ਼ਾਮ ਕਰ ਰਹੇ ਨੇ।
ਪਾਪਾ ਕਹਿੰਦੇ ਆ ਪਿਆਰ ਨਾਲ।
ਹੋਰ ਦੱਸਦੇ ਆ ਜਾਂ ਵੀ ਦੱਸਦੇ ਹੈਗਾ ਨਾ ਕੋਈ ਹੋਰ ਇਹਨਾਂ ਦਾ?
ਨਹੀਂ।
ਇੱਕ ਬਿੱਟੂ ਬ- ਅੰਕਲ ਜੀ ਹੋ ਗਏ, ਇੱਕ ਪਾਪਾ ਜੀ ਹੋ ਗਏ, ਹੋਰ?
ਬਸ।
ਖਰਗੋਸ਼ ਖਰਗੋਸ਼ ਵਰ-
ਸੱਚਾਈ ਸੱਚਾਈ ਗੱਲ ਤੇ ਆਵੇ, ਸਾਰੇ ਵੀਰ ਜੀ ਕਹਿੰਦੇ ਨੇ, ਬੱਚੇ ਵੱਡੇ ਜਿੰਨੇ ਵੀ ਨੇ ਸਾਰੇ ਵੀਰ ਜੀ ਕਹਿੰਦੇ ਨੇ, ਸਾਰੇ ਵੀਰ ਜੀ ਬੱਚੇ ਵੱਡੇ ਨੇ, ਛੋਟੇ ਬੱਚੇ ਨੇ ਵੀ।
ਹਾਂਜੀ।
ਚਲੋ ਵਧਾਈ ਦੇ ਪਾਤਰ ਨੇ, ਇਹਨਾਂ ਦਾ ਨਾਂ ਕਿਸੇ ਨੇ ਖਰਗੋਸ਼ ਜਾਂ ਇਦਾਂ ਦਾ ਨਹੀਂ ਰੱਖਿਆ। ਸਾਡੇ ਸਤਿਕਾਰਯੋਗ ਨੇ, ਬੱਚਿਆਂ ਨੂੰ ਗੁਰੂ ਦੇ ਲੜ ਲਾ ਰਹੇ ਨੇ, ਸਮੇਂ ਦੀ ਲੋੜ ਹੈ, ਨਹੀਂ ਤਾਂ ਇਹ ਵੀ ਸਿੱਖੀ ਖਤਮ ਹੁੰਦੀ ਜਾ ਰਹੀ ਹੈ।
ਵੀਰ ਜੀ, ਇੱਕ ਗੱਲ ਹੋਰ ਕਹਿਣੀ ਹੈ, ਇੱਕ ਗੱਲ ਹੋਰ, ਸਾਡੇ ਵੀਰ ਜੀ ਵਾਸਤੇ ਵਡਾਈ ਵਾਲੀ ਗੱਲ ਨਹੀਂ ਹੈਗੀ। ਵੀਰ ਜੀ, ਤੁਸੀਂ ਚਲੇ ਜਾਓ, ਵੱਡੇ ਤੋਂ ਵੱਡਾ ਜਿਹੜਾ ਪ੍ਰ- ਪ੍ਰਚਾਰਕ ਹੈ ਨਾ, ਸੱਚ ਨਹੀਂ ਦੱਸੇਗਾ ਤੁਹਾਨੂੰ। ਚੈੱਕ ਕਰੋ, ਕੋਈ ਗਿਣੇ ਚੁਣੇ ਗਿਣੇ ਚੁਣੇ ਕੋਈ ਵੱਡੇ ਵੱਡੇ ਪ੍ਰਚਾਰਕ, ਗੁਰੂ ਇਕਬਾਲ ਸਿੰਘ ਜੀ ਸ- ਸੱਚ ਦੱਸਦੇ ਨੇ ਬਿਲਕੁਲ, ਭੁਪਿੰਦਰਪਾਲ ਜੀ, ਗਿਆਨੀ ਸੰਤ ਸਿੰਘ ਜੀ ਮਸਕੀਨ ਜੀ, ਕੋਈ ਤੁਸੀਂ ਦੇਖ ਲਓ, ਸੱਚ ਨਹੀਂ ਦੱਸੇਗਾ ਤਾਂ ਸੱਚ ਨਾਲ ਨਹੀਂ ਜੋੜੇਗਾ, ਕਿਉਂਕਿ ਉਹਨਾਂ ਨੂੰ ਪਤਾ ਸਾਡਾ ਖਤਰਾ ਪੈ ਜਾਏਗਾ, ਅਗਲੀ ਵਾਰ ਡਿਊਟੀ ਨਹੀਂ ਆਣੀ ਸਾਰੀ, ਕਿ- ਕੀਰਤਨ ਦਾ ਨੰਬਰ ਨਹੀਂ ਆਣਾ। ਵੀਰ ਜੀ ਸਾਨੂੰ ਸੱਚ ਦੱਸਦੇ ਨੇ ਕਿ ਭਾਈ ਬਾਣੀ ਕਹਿ ਰਹੀ ਸੱਚ ਸੱਚ ਇੱਕ ਗੱਲ ਕਹਿ ਰਹੀ ਹੈ।
ਬਸ ਜੀ, ਮੈਂ ਇਹਨਾਂ ਦੀਆਂ ਗੱਲਾਂ, ਤੁਹਾਡੀਆਂ ਗੱਲਾਂ ਨਾਲ ਮੈਂ ਜਵਾਬ ਦੇਣ ਲੱਗਿਆ, ਇਹਨਾਂ ਦੇ ਸਾਰੀਆਂ ਦੇ ਗੱਲਾਂ ਨਾਲ ਮੈਂ ਨਿਚੋੜ ਕੱਢਣ ਲੱਗਿਆ। ਪਤਾ ਨਹੀਂ ਇਹਨਾਂ ਦਾ ਪਿਆਰ, ਪਤਾ ਨਹੀਂ ਇਹਨਾਂ ਦਾ ਕੀਤੇ ਹੋਏ ਵਧੀਆ ਕਰਮ, ਪਤਾ ਨਹੀਂ ਜਿਸ ਰਸਤੇ ਤੇ ਇਹ ਚੱਲ ਰਹੇ ਨੇ। ਇਹਨਾਂ ਨੇ ਮੈਨੂੰ ਅੱਜ ਸਵੇਰ ਦਾ ਇੱਥੇ ਬੰਨ੍ਹ ਕੇ ਰੱਖਿਆ ਹੋਇਆ, ਚਾਰ ਵਜੇ ਆਇਆ ਸੀ ਮੈਂ, ਤੇ ਮੈਨੂੰ ਇਹਨਾਂ ਨੇ ਕਿਹਾ ਸੀ ਇੱਥੇ ਜਿਹੜੇ ਸਾਡੇ ਗਾਰਡ ਸਾਹਿਬ ਨੇ ਕਿ ਪੰਜ ਵਜੇ ਆਉਣਗੀਆਂ ਸੰਗਤਾਂ, ਪਤਾ ਨਹੀਂ ਕੁਛ ਨਾ ਕੁਛ ਖਾਸੀਅਤ ਹੈ ਤੇ ਕਲਗੀਧਰ ਪਾਤਸ਼ਾਹ ਜਾਣਦਾ। ਮੈਂ ਅਗਲੀ ਵਾਰ ਵੀ ਇਹਨਾਂ ਦੇ, ਹਾਂਜੀ, ਮੈਂ ਅਗਲੀ ਵਾਰੀ ਵੀ ਇਹਨਾਂ ਦੇ ਦਰਸ਼ਨ ਕਰਾਂਗਾ।
ਕਿਰਪਾ ਹੈ।
ਵਧੀਆ ਉਪਰਾਲਾ ਇਹਨਾਂ ਵੱਲੋਂ ਕੀਤਾ ਜਾ ਰਿਹਾ। ਮੈਂ prime uday ਤੋਂ ਹਰਵਿੰਦਰ ਰੋਪੜ ਤੋਂ, ਦੇਖਦੇ ਰਹੋ prime uday ਰੋਪੜ।